ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਉੱਘੇ ਸਿਆਸੀ ਮਾਹਰ ਸਰਦਾਰ ਮਾਲਵਿੰਦਰ ਸਿੰਘ ਮਾਲੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਮਾਲੀ ਸਾਹਿਬ।
ਸ਼ੁਕਰੀਆ ਸੁਖਵਿੰਦਰ ਜੀ।
ਧੰਨਵਾਦ। ਹਲੇ ਬੀਤੇ ਕੱਲ੍ਹ ਹੀ ਬਰਨਾਲਾ ਦੇ ਵਿੱਚ ਇੱਕ ਸਰਪੰਚ ਦਾ ਬਰਛੇ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਕਿਉਂਕਿ ਜਦੋਂ ਗੱਲ ਲਾਅ ਐਂਡ ਆਰਡਰ ਦੀ ਆਉਂਦੀ ਹੈ, ਜਦੋਂ ਸਰਪੰਚਾਂ ਨੂੰ ਸਹੁੰ ਚੁਕਵਾਈ ਗਈ ਸੀ ਉਦੋਂ ਨਸ਼ਿਆਂ ਦੇ ਮਾਮਲੇ ਦੇ ਉੱਤੇ kejriwal ਸਾਹਿਬ ਕੀ ਕਹਿ ਕੇ ਗਏ ਸੀ, ਜਾਂ ਪੰਜਾਬ ਦੇ ਵਿੱਚ ਜਦੋਂ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਹੈ ਤਾਂ bhagwant mann ਸਾਹਿਬ ਕੀ ਕਹਿੰਦੇ ਨੇ, ਤਾਂ ਅੰਮ੍ਰਿਤਸਰ ਦੇ ਪੁਲਿਸ ਥਾਣੇ ਦੇ ਬਾਹਰ ਜਿਹੜਾ ਥਾਣੇ ਦੇ ਅੰਦਰ ਜਿਹੜਾ ਬਲਾਸਟ ਹੋਇਆ ਉਹਨੂੰ ਲੈ ਕੇ ਪੰਜਾਬ ਸਰਕਾਰ, ਮੁੱਖ ਮੰਤਰੀ bhagwant mann ਕਿਉਂਕਿ ਗ੍ਰਹਿ ਮੰਤਰੀ ਨੇ, ਉਹ ਸਵਾਲਾਂ ਦੇ ਵਿੱਚ ਘਿਰੇ ਨੇ ਆ ਕੇ। ਮਾਲੀ ਸਾਹਿਬ, ਜਦੋਂ ਸਵਾਲ ਗੱਲ ਉੱਥੇ ਹੀ ਆਉਂਦੀ ਆ ਕਿ ਕਦੋਂ ਤੱਕ ਪੱਲਾ ਇਹਨਾਂ ਮਾਮਲਿਆਂ ਤੋਂ ਛਡਾਇਆ ਜਾਵੇਗਾ ਜਾਂ ਇਹ ਧਮਾਕੇ ਆਖਿਰਕਾਰ ਕੀ ਸੁਨੇਹਾ ਦੇਣ ਦੀ ਇਹਨਾਂ ਦੇ ਜ਼ਰੀਏ ਕੋਸ਼ਿਸ਼ ਹੋ ਰਹੀ ਹੈ ਤੇ ਇਹਨਾਂ ਦੀ ਪਰਦਾਪੋਸ਼ੀ ਕਿਉਂ ਹੁੰਦੀ ਹੈ, ਜਾਂ ਗੈਂਗਸਟਰ ਤੇ ਅੱਤਵਾਦੀ ਕਹਿ ਲਓ ਕਿ ਉਹਨਾਂ ਦਾ ਦਬਦਬਾ ਇੰਨਾ ਪੰਜਾਬ ਦੇ ਵਿੱਚ ਵੱਧ ਚੁੱਕਿਆ। ਆਲਰੇਡੀ ਪੰਜਾਬ ਦੇ ਅੰਦਰ ਬਹੁਤ ਸਾਰੇ ਮਸਲੇ ਜਿਹੜੇ ਉਲਝੇ ਹੋਏ ਨੇ, ਉਹਨਾਂ ਨੂੰ ਲੈ ਕੇ ਕੇਂਦਰ ਨਾਲ ਰੌਲਾ ਰੱਪਾ ਚੱਲਦਾ ਰਹਿੰਦਾ, ਪਰ ਇਹ ਜਿਹੜੀ ਗੱਲ ਹੈ ਕਿ ਥਾਣਿਆਂ ਦੇ ਅੰਦਰ ਤੇ ਬਾਹਰ ਇਸ ਤਰੀਕੇ ਨਾਲ ਧਮਾਕੇ ਹੋਣੇ, ਉਹਨਾਂ ਤੋਂ ਪੁਲਿਸ ਦਾ ਵੀ ਕਈ ਵਾਰੀ ਪੈਰ ਪਿੱਛੇ ਖਿੱਚਣਾ ਜਾਂ ਮੌਕੇ ਦੇ ਉੱਤੇ ਉਹਦੀ ਪੁਸ਼ਟੀ ਨਾ ਕਰਨਾ, ਕਦੇ ਕਹਿ ਦੇਣਾ ਟਾਇਰ ਨਾਲ ਧਮਾਕਾ ਹੋ ਗਿਆ ਜੀ, ਕਦੇ ਕੁਝ ਕਹਿਣਾ, ਇਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਕਿ ਆਖਿਰਕਾਰ ਪੰਜਾਬ 'ਚ ਇਹਨਾਂ ਘਟਨਾਵਾਂ ਦਾ ਵਧਣਾ ਜਾਂ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਇਹਦੇ ਮੈਸੇਜ ਦੇਣ ਦੀ ਕੋਸ਼ਿਸ਼ ਕਰਨਾ, ਕਦੇ ਕੋਈ ਬੱਬਰ ਖਾਲਸਾ ਵਰਗੇ ਜਾਂ ਕੋਈ ਗੈਂਗਸਟਰ ਇਹਦੀ ਇਹੋ ਜਿਹੀ ਜ਼ਿੰਮੇਵਾਰੀ ਲੈ ਲੈਂਦੇ ਨੇ, ਕੀ ਕਾਰਨ ਸਮਝਿਆ ਜਾਵੇ?
ਸੁਖਵਿੰਦਰ ਜੀ, ਪੰਜਾਬ ਦੀ ਹਾਲਤ ਬੜੀ ਫਿਕਰਮੰਦੀ ਵਾਲੀ ਆ
ਜੀ।
ਸਿਰਫ ਇਹ ਕਹਿ ਦੇਣਾ ਕਿ ਦੂਜੇ ਸੂਬਿਆਂ ਦੇ ਮੁਕਾਬਲੇ ਸਾਡੇ ਇੱਥੇ ਘਟਨਾਵਾਂ ਘੱਟ ਨੇ ਤੇ ਅਮਨ ਕਾਨੂੰਨ ਦੇ ਮਾਮਲੇ 'ਚ ਪੰਜਾਬ ਆ ਜਿਹੜਾ ਮੁਲਕ 'ਚ ਦੂਜੇ ਨੰਬਰ ਤੇ ਆ, ਇਹਦੇ ਨਾਲ ਕੰਮ ਨਹੀਂ ਚੱਲਣਾ, ਕਿਉਂਕਿ ਪੰਜਾਬ ਦੀ ਇੱਕ ਵਿਸ਼ੇਸ਼ ਹਾਲਤ ਆ। ਪੰਜਾਬ ਨੇ ਇੱਕ ਬਹੁਤ ਵੱਡਾ ਦੌਰ ਹੰਢਾਇਆ ਲੜਾਈ ਦਾ, ਹਥਿਆਰਬੰਦ ਲੜਾਈ ਦਾ, ਜਿਹਦੇ ਜ਼ਖਮ ਹਾਲੇ ਵੀ ਅੱਲੇ ਨੇ। ਕੋਈ ਵੀ ਮਸਲਾ ਜਿਹੜਾ ਪੰਜਾਬ ਦਾ ਉਹ ਕਿਸੇ ਤਣ ਪੱਤਣ ਨਹੀਂ ਲੱਗਿਆ। ਸਿਆਸੀ ਪਾਰਟੀਆਂ ਸਿਰਫ ਵੋਟ ਸਿਆਸਤ, ਵੋਟ ਲਈ ਜੋੜ ਤੋੜ ਕੀ ਕਰਨਾ ਉਹ ਕਰਦੀਆਂ ਨੇ। ਪੰਜਾਬ 'ਚ ਇੱਕ ਜਿਹੜੀ ਘਟਨਾ ਉਹਦਾ ਅਸਰ ਕਈ ਵਾਰ 100 ਘਟਨਾਵਾਂ ਜਿੱਡਾ ਹੁੰਦਾ,
ਜੀ।
ਕਿਉਂਕਿ ਇਹ ਕਿਸੇ ਇੱਕ ਵਰਤਾਂਤ ਦਾ ਹਿੱਸਾ ਬਣ ਜਾਂਦੀਆਂ ਨੇ ਘਟਨਾਵਾਂ।
ਤੁਸੀਂ ਚਾਹੇ ਸਿਆਸਤ ਅੰਦਰ ਦੇਖ ਲਓ, ਚਾਹੇ ਅੰਦੋਲਨ ਅੰਦਰ ਵੇਖ ਲਓ, ਚਾਹੇ ਤੁਸੀਂ ਸਰਕਾਰ ਦੀ ਕਾਰਜਸ਼ੈਲੀ ਅੰਦਰ ਵੇਖ ਲਓ, ਮਤਲਬ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੁੰਦੀ। ਇੰਨੀ ਆਪਾ ਧਾਪੀ, ਬੇਵਿਸ਼ਵਾਸੀ, ਜਜ਼ਬਾਤੀ ਤੇ ਭੜਕਾਊ ਨਾਅਰੇਬਾਜ਼ੀ, ਉਹ ਸਾਰਾ ਕੁਝ ਚੱਲ ਰਿਹਾ ਪੰਜਾਬ ਦੇ ਵਿੱਚ। ਮਤਲਬ ਬਹੁਤ ਬੁਰੀ ਤਰ੍ਹਾਂ ਖੰਡਾ ਦਾ ਸ਼ਿਕਾਰ ਆ ਪੰਜਾਬ। ਖੰਡਾ ਦਾ ਸ਼ਿਕਾਰ ਸਿਰਫ ਇਸ ਕਰਕੇ ਨਹੀਂ ਵੀ ਕਿਸਾਨ ਅੰਦੋਲਨ ਖੰਡਾ ਦਾ ਸ਼ਿਕਾਰ ਆ, ਮਾਨਸਿਕ ਤੌਰ ਤੇ ਵੀ ਖੰਡਾ ਦਾ ਸ਼ਿਕਾਰ ਆ। ਸੋ ਹਾਲੇ ਤੱਕ ਤਾਂ ਪੰਜਾਬ 'ਚ ਕੋਈ ਇਹੀ ਜਿਹੀ ਕੋਈ ਜਥੇਬੰਦੀ ਸਰਗਰਮ ਨਹੀਂ ਜਾਂ ਜਿਹਦਾ ਇਹ ਪ੍ਰੋਗਰਾਮ ਹੋਵੇ ਕਿ ਅਸੀਂ ਪੰਜਾਬ ਦੇ ਵਿੱਚ ਖਾੜਕੂ ਲਹਿਰ ਮੁੜ ਸ਼ੁਰੂ ਕਰਨੀ ਆ ਜਾਂ ਅਸੀਂ ਇਹੋ ਜਿਹੀਆਂ ਕਾਰਵਾਈਆਂ ਕਰਨੀਆਂ ਨੇ। ਪਰ ਜਿਵੇਂ ਪਤਾ ਲੱਗਿਆ ਵੀ ਕੋਈ ਬੱਬਰ ਖਾਲਸਾ ਨੇ ਇਹਦੀ ਜ਼ਿੰਮੇਵਾਰੀ ਲਈ ਆ, ਛੇਵਾਂ ਜਾਂ ਸੱਤਵਾਂ ਹਮਲਾ ਇਹ ਥਾਣਿਆਂ ਤੇ। ਮਤਲਬ ਤੁਸੀਂ ਇਹ ਵੇਖੋ, ਪੰਜਾਬ 'ਚ ਜਦੋਂ ਨਕਸਲੀ ਲਹਿਰ ਚੱਲੀ ਆ ਨਾ, ਚਮਕੌਰ ਸਾਹਿਬ ਥਾਣੇ ਤੇ ਹਮਲਾ ਹੋਇਆ ਸੀ ਤੇ ਉਦੋਂ ਬਾਅਦ ਹਾਲਤ ਕਿਹੜੇ ਪਾਸੇ ਨੂੰ ਚਲੀ ਗਈ ਸੀ।
ਜੀ,
ਮਹਾਤਮਾ ਗਾਂਧੀ ਨੇ ਜਦੋਂ ਭਾਰਤ ਛੱਡੋ ਅੰਦੋਲਨ ਚਲਾਇਆ ਜਾਂ ਕੋਈ ਲਹਿਰ ਚਲਾਈ ਆ, ਚੋਰਾ ਚੋਰੀ ਥਾਣੇ 'ਚ ਇੱਕ ਥਾਂ ਤੇ ਘਟਨਾ ਹੋਈ ਸੀ, ਉਹਨੇ ਆਪਣੀ ਸਾਰੀ ਲਹਿਰ ਮੁਲਤਵੀ ਕਰਤੀ ਸੀ। ਸੋ ਇਸ ਕਰਕੇ ਜਿਹੜਾ ਇਹ ਟਕਰਾਅ ਨਾ ਜੀ, ਇਹ ਪੰਜਾਬ ਦੀ ਹਾਲਤ ਨੂੰ ਬੜੀ ਵਿਸਫੋਟਕ ਸਿਚੁਏਸ਼ਨ ਵੱਲ ਲੈ ਕੇ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਉਸ ਤਰ੍ਹਾਂ ਦਾ ਕੋਈ ਸਾਰਥਿਕ ਸਿਆਸੀ ਵਰਤਾਂਤ ਤਾਂ ਸਿਰਜਿਆ ਨਹੀਂ ਜਾ ਰਿਹਾ, ਜਿਹੜਾ ਮੁੱਦਿਆਂ ਦੀ ਸਿਆਸਤ ਨਹੀਂ ਕੀਤੀ ਜਾ ਰਹੀ।
ਜੀ, ਹੂੰ
ਹਰ ਪਾਸੇ ਭੜਕਾਊ ਤੇ ਜਜ਼ਬਾਤੀ ਸ਼ਬਦਾਵਲੀ ਆ ਜਾਂ ਐਕਸ਼ਨ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਇਹ ਬੜੀ ਫਿਕਰਮੰਦੀ ਵਾਲੀ ਗੱਲ ਆ। ਜਿਵੇਂ ਪੰਜਾਬ ਨੂੰ ਨਾ ਇੱਕ ਪ੍ਰਯੋਗਸ਼ਾਲਾ ਵਜੋਂ ਮੁੜ ਕੇ ਫੇਰ ਵਰਤਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉਹ ਸਟੇਟ ਵੱਲੋਂ ਵੀ ਹੋ ਸਕਦਾ, ਉਹ ਕਈ, ਕਿਉਂਕਿ ਪੰਜਾਬ 'ਚ ਬੇਚੈਨੀ ਤਾਂ ਪਈ ਹੋ ਆ, ਗੁੱਸਾ ਤਾਂ ਲੋਕਾਂ ਦੇ ਮਨਾਂ 'ਚ ਪਈ ਆ।
ਹੂੰ
ਹਾਲੇ ਮਤਲਬ ਕੁਛ ਦਿਨ ਪਹਿਲਾਂ ਮਤਲਬ ਅਕਾਲ ਤਖਤ ਸਾਹਿਬ ਤੋਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਬੋਲ ਰਹੇ ਸੀ ਵੀ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲ੍ਹਮ ਲਾਉਣ ਨੂੰ, ਤੇ ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ ਨੇ, ਇਹ ਤਾਂ ਇੱਕ ਹਕੀਕਤ ਆ। ਸੋ ਇਸ ਕਰਕੇ ਆ ਜਿਹੜਾ ਇਹਦੇ ਵਿੱਚ ਇਹ ਆ ਵੀ ਪੁਲਿਸ ਅਫਸਰਾਂ ਤੇ ਸਾਡੀ ਅੱਖ ਆ, ਸਾਡੀ ਉਹ ਆ, ਮਤਲਬ ਕੋਈ ਨਾ ਕੋਈ ਇਹੋ ਜਿਹੀ ਦਿਸ਼ਾ ਦਿੱਤੀ ਜਾ ਰਹੀ ਆ ਜਿਹਦੇ ਨਾਲ ਪੰਜਾਬ ਦੇ ਵਿੱਚ, ਉਹ ਤਾਂ ਮੁਲਕ ਦੇ ਅੰਦਰ ਹੀ ਤੁਸੀਂ ਦੇਖ ਲਓ ਜਿਵੇਂ ਪੁਲਿਸ ਰਾਜ ਕਾਇਮ ਜਿਹੜਾ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਹਕੂਮਤੀ ਮਸ਼ੀਨਰੀ ਆ ਜਿਹੜੀ, ਉਹਦੇ ਦੰਦ ਤਿੱਖੇ ਕੀਤੇ ਜਾ ਰਹੇ ਨੇ ਇੱਕ ਜਾਂ ਦੂਜੇ ਬਹਾਨੇ, ਮੈਨੂੰ ਐ ਮਹਿਸੂਸ ਹੁੰਦਾ।
ਜੀ। ਮਾਲੀ ਸਾਹਿਬ, ਇਹਦੇ ਵਿੱਚ ਵੱਡੀ ਗੱਲ ਇਹ ਹੈ ਕਿ ਕਿਉਂਕਿ ਜਦੋਂ ਅਕਾਲੀ ਦਲ ਦੇ ਸਮੇਂ ਘਟਨਾਵਾਂ, ਗੋਲੀ ਕਾਂਡ ਹੋਏ, ਬੇਅਦਬੀਆਂ ਹੋਈਆਂ, ਉਦੋਂ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਸੀਗਾ ਤੇ ਅੱਜ ਮੁੱਖ ਮੰਤਰੀ bhagwant mann ਦੇ ਕੋਲ ਗ੍ਰਹਿ ਮੰਤਰਾਲਾ ਆ। ਤੇ ਮਤਲਬ ਜਿਵੇਂ ਕਹਿੰਦੇ ਕਿ ਚੱਪੇ ਚੱਪੇ ਦੀ ਜਾਣਕਾਰੀ ਜਾਂ ਪੁਲਿਸ ਨੂੰ ਇਹ ਪਤਾ ਨਾ ਹੋਣਾ ਜਾਂ ਗ੍ਰਹਿ ਮੰਤਰਾਲੇ ਤੱਕ ਕੋਈ ਇਨਪੁਟ ਨਾ ਹੋਣਾ, ਇਹ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ ਕਿ ਇਹ ਮਾਮਲਿਆਂ ਨੂੰ ਗੰਭੀਰਤਾ ਨਾਲ ਕਿਉਂ ਨਹੀਂ ਲਿਆ ਜਾਂਦਾ, ਜਾਂ ਇਹ ਕਹਿ ਦਿੱਤਾ ਜਾਂਦਾ ਕਿ ਜੀ ਇਹ ਮਸਲਾ ਲਾਅ ਐਂਡ ਆਰਡਰ ਨਾਲ ਨਹੀਂ, ਜਾਂ ਜੇ ਕਿਤੇ ਜਿਵੇਂ ਸੁਖਬੀਰ ਬਾਦਲ ਤੇ ਗੋਲੀ ਚੱਲੀ ਜੀ ਉਹ ਇੱਕ ਨਿੱਜੀ ਮਸਲਾ ਹੋ ਗਿਆ। ਕਦੋਂ ਤੱਕ ਇਸ ਢੰਗ ਨਾਲ ਪੰਜਾਬ ਨੂੰ ਹੈਂਡਲ ਕੀਤਾ ਜਾਏਗਾ ਜਾਂ ਉਹਦੇ ਵਿੱਚ ਪੁਲਿਸ ਦੀ ਜਵਾਬਦੇਹੀ? ਹੁਣ ਚਲੋ ਡੀਜੀਪੀ ਸਾਹਿਬ ਉੱਥੇ ਪਹੁੰਚ ਕੇ ਜਿਹੜੇ ਸੀਪੀ ਗੁਰਪ੍ਰੀਤ ਭੁੱਲਰ ਨੇ ਉਹਨਾਂ ਨੂੰ ਲੈ ਕੇ ਅਕਾਲੀ ਦਲ ਜਾਂ ਮਜੀਠੀਆ ਸਾਹਿਬ ਸਵਾਲ ਚੁੱਕ ਰਹੇ ਨੇ ਲਗਾਤਾਰ ਇਹਨਾਂ ਦੇ ਉੱਤੇ, ਪਰ ਗੱਲ ਤਾਂ ਉਹੀ ਹੈ ਨਾ ਕਿ ਕਦੋਂ ਤੱਕ ਇਹਨਾਂ ਤੋਂ ਖਹਿੜਾ ਛਡਾਇਆ ਜਾਵੇਗਾ ਕਿ ਇਹਦੇ ਵਿੱਚ ਸਰਕਾਰ ਦਾ ਕੋਈ ਉਹ ਨਹੀਂ ਜਾਂ ਸਰਕਾਰ ਨੂੰ ਪਹਿਲਾਂ ਨਹੀਂ ਪਤਾ ਹੁੰਦਾ ਕਿੱਥੇ ਕੀ ਹੋ ਗਿਆ ਜਾਂ ਕੌਣ ਕੀ ਸੋਚ ਰਿਹਾ। ਕਾਰਨ ਕੀ ਹੈ ਇਹਦਾ ਕਿ ਪੁਲਿਸ ਜਿਹੜੀ ਹੈ ਉਹਦੇ ਉੱਤੇ ਕੋਈ ਕਾਬੂ ਪਾਉਣਾ ਜਾਂ ਫਿਰ ਪੁਲਿਸ ਦੇ ਵਿੱਚ ਉਹੋ ਜਿਹੀ ਕੋਈ ਤਿਆਰੀ ਨਾ ਹੋਣਾ ਜਾਂ ਕੋਈ ਇਨਪੁਟ ਨਾ ਹੋਣਾ ਤੇ ਸੀਐਮ ਦਫ਼ਤਰ ਦਾ ਜਾਂ ਕਹਿ ਲਓ ਕਿ ਗ੍ਰਹਿ ਮੰਤਰੀ ਦਾ ਉਹਦੇ ਉੱਤੇ ਬਿਲਕੁਲ ਚੁੱਪ ਵੱਟ ਕੇ ਰੱਖਣਾ। ਹੁਣ ਤੱਕ ਮੁੱਖ ਮੰਤਰੀ ਸਾਹਿਬ ਦਾ ਕੋਈ ਇਸ ਮਾਮਲੇ ਦੇ ਵਿੱਚ ਕੋਈ ਉਹੋ ਜਿਹਾ ਪੱਖ ਨਹੀਂ ਆਇਆ ਜਿਹਦੇ 'ਚ ਕਿਹਾ ਜਾਵੇ ਕਿ ਪੰਜਾਬ ਬਿਲਕੁਲ ਮਤਲਬ ਕਿ ਪੰਜਾਬ 'ਚ ਸ਼ਾਂਤੀ ਹੈ, ਕੋਈ ਉਹੋ ਜਿਹੀ ਗੱਲ ਨਹੀਂ। ਈਵਨ ਤੱਕ ਕਿ ਜਦੋਂ ਉੱਥੇ ਕੇਂਦਰੀ ਫੋਰਸ ਤਾਇਨਾਤ ਹੋ ਜਾਂਦੀ ਹੈ ਤਾਂ ਸਵਾਲ ਉੱਠਦੇ ਨੇ ਕਿ ਆਖਰਕਾਰ ਕੇਂਦਰੀ ਫੋਰਸ ਦੀ ਲੋੜ ਕਿਉਂ ਪੈ ਗਈ?
ਨਹੀਂ ਦੇਖੋ, ਇਹ ਜਿਹੜੀ ਸਾਰੇ ਤੁਸੀਂ ਸਵਾਲ ਉਠਾ ਰਹੇ ਹੋ ਉਹ ਇਹੀ ਆ ਵੀ ਸਿਆਸਤ ਦੇ ਅੰਦਰ ਨਾ ਤਾਂ ਪਾਰਦਰਸ਼ਤਾ ਨਾ ਜਵਾਬਦੇਹੀ ਆ। ਤੁਸੀਂ ਆ ਲਾਰੈਂਸ ਬਿਸ਼ਨੋਈ ਵਾਲੀ ਇੰਟਰਵਿਊ ਦਾ ਇਤਿਹਾਸ ਚੱਕ ਕੇ ਦੇਖ ਲਓ ਨਾ ਜੀ, ਵੀ ਕਿੱਥੋਂ ਤੁਰਦੀ ਤੁਰਦੀ ਗੱਲ ਕਿੱਥੇ ਪਹੁੰਚੀ ਆ।
ਸਹੀ ਗੱਲ।
ਇਹ ਤਾਂ ਹਾਈ ਕੋਰਟ ਨੇ ਸਖਤੀ ਨਾਲ ਇਹਨੂੰ ਮਾਮਲੇ ਨੂੰ ਲਿਆ ਤਾਂ ਇਸ ਕਰਕੇ ਇਹਨਾਂ ਨੂੰ ਕੁਝ ਕਾਰਵਾਈ ਕਰਨੀ ਪਈ ਆ, ਨਹੀਂ ਇਹ ਤਾਂ ਪੱਲਾ ਝਾੜ ਕੇ ਬੈਠ ਗਏ ਸੀ ਆਰਾਮ ਦੇ ਨਾਲ। ਕੱਲੀ ਇੱਕ ਇੰਟਰਵਿਊ ਹੋਈ, ਜਦੋਂ ਡੀਜੀਪੀ ਨੇ ਕਿਹਾ ਵੀ ਇਹ ਜੇਲ੍ਹ ਵਾਲਾ ਤਾਂ ਉਹ ਇਹ ਕੱਪੜੇ ਨਹੀਂ ਮਤਲਬ ਕੁਛ ਦਿਨਾਂ ਬਾਅਦ ਉਹ ਵੀ ਉਹੀ ਕੱਪੜੇ ਪਾ ਕੇ ਫਿਰ ਇੰਟਰਵਿਊ ਆ ਗਈ। ਮਤਲਬ ਹਾਲੇ ਤਾਂ ਇੱਕ ਇੰਟਰਵਿਊ ਹੈ ਜਿਹੜੀ, ਉਹਦਾ ਖਹਿੜਾ ਨਹੀਂ ਛੁੱਟ ਰਿਹਾ, ਦੂਜੀ ਇੰਟਰਵਿਊ ਤਾਂ ਹਾਲੇ ਗੱਲ ਚੱਲੀ ਨਹੀਂ ਨਾ ਜੀ।
ਹੂੰ
ਤੇ ਇਹ ਐ ਥੋੜ੍ਹਾ ਆ ਵੀ ਇਹ ਇਕੱਲਾ ਉੱਥੇ ਦੇ ਥਾਣੇ ਵਾਲਿਆਂ ਨੇ ਕਰਾਤੀ, ਥਾਣੇ ਵਾਲਿਆਂ ਦੀ ਇੰਨੀ ਜ਼ਰੂਰਤ ਥੋੜ੍ਹਾ ਹੋ ਸਕਦੀ ਆ ਜਾਂ ਡੀਐਸਪੀ ਦੀ ਇੰਨੀ ਜ਼ਰੂਰਤ ਥੋੜ੍ਹਾ ਹੋ ਸਕਦੀ ਆ।
ਹੂੰ
ਇਹ ਤਾਂ ਸਾਫ਼ ਦਿਸ ਰਿਹਾ ਮੈਂ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਪ੍ਰਸ਼ਾਸਨ ਆ, IAS IPS, ਉਹ ਤਾਂ ਸਿੱਧੇ ਗ੍ਰਹਿ ਮੰਤਰਾਲੇ ਨੂੰ ਜਵਾਬਦੇਹ ਨੇ। ਮਤਲਬ ਇਹ ਕੀ ਪਤਾ ਇਹ ਕਿਹੜੇ ਪਾਸਿਓਂ ਮਤਲਬ ਹਦਾਇਤਾਂ ਆ ਰਹੀਆਂ ਨੇ, ਜਿਹਦੇ ਕਰਕੇ ਇਕੱਲਾ ਇਹ ਇੰਟਰਵਿਊ ਨਹੀਂ ਹੋਈ, ਕਿੰਨੀਆਂ ਹੋਰ ਗੱਲਾਂ ਸਾਹਮਣੇ ਹੋਈਆਂ ਨੇ ਵੀ ਉਹਨੂੰ ਖਰੀਦਦਾਰੀ ਕਰਾਉਂਦੇ ਰਹੇ, ਉਹਨੂੰ ਬਾਹਰ ਲਿਜਾਂਦੇ ਰਹੇ, ਇਸ ਤਰ੍ਹਾਂ ਜਿਵੇਂ ਗੈਂਗਸਟਰਾਂ ਦੇ ਵਾਂਗੂ ਉਹਨੂੰ ਡੀਲ ਕੀਤਾ ਸਾਰੇ ਪੈਸੇ ਨੂੰ। ਹੁਣ ਜਾਂ ਤਾਂ ਗੈਂਗਸਟਰਵਾਦ ਦੀ ਉਹ ਇੰਨੀ ਦਹਿਸ਼ਤ ਆ ਕਿ ਪੁਲਿਸ ਅਫਸਰ ਆ ਜਿਹੜੀ ਉਹਨਾਂ ਦੇ ਵਿੱਚ ਜੁਰਤ ਹੀ ਨਹੀਂ ਵੀ ਉਹਨਾਂ ਨੂੰ ਅਮਨ ਕਾਨੂੰਨ ਦੇ ਐਂਗਲ ਤੋਂ ਉਸ ਤਰ੍ਹਾਂ ਨਜਿੱਠ ਸਕਣ। ਇਹ ਤਾਂ ਜਿਹੜੀ ਆਹ ਗੱਲ ਆ ਨਾ ਜੀ, ਆਪਣੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ, ਜਦੋਂ ਹੋਰ ਕੋਈ ਕਾਂਡ ਹੁੰਦਾ, ਦੂਜੀ ਸਰਕਾਰ ਹੁੰਦੀ ਆ, ਉਦੋਂ ਤਾਂ ਉਹਦੇ ਲਈ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਸਿੱਧੇ ਜ਼ਿੰਮੇਵਾਰ ਹੁੰਦੇ ਨੇ। ਪਰ ਹੁਣ ਮੁੱਖ ਮੰਤਰੀ ਵੀ ਉਹੀ ਆ, ਗ੍ਰਹਿ ਮੰਤਰੀ ਵੀ ਉਹੀ ਆ, ਚਲੋ ਉਦੋਂ ਕਹਿੰਦੇ ਸੀ ਕਹਿਣ ਨੂੰ ਚਾਹੇ ਸੁਖਬੀਰ ਬਾਦਲ ਗ੍ਰਹਿ ਮੰਤਰੀ ਮੁੱਖ ਮੰਤਰੀ ਵਾਲਾ ਕੰਮ ਵੀ ਉਹੀ ਕਰ ਰਿਹਾ ਸੀ। ਸੋ ਇਹ ਜਿਹੜੀ ਮਤਲਬ ਗੱਲਾਂ ਨੂੰ ਤੁਸੀਂ ਟਾਲੋਗੇ ਨਾ, ਜੇ ਇਸ ਤਰ੍ਹਾਂ ਪੱਲਾ ਝਾੜੋਗੇ, ਮਤਲਬ ਕਬੂਤਰ ਵਾਂਗੂ ਅੱਖਾਂ ਮੀਚ ਕੇ ਜਿਹੜੀ ਬਿੱਲੀ ਆ ਉਹਨੇ ਛੱਡਣਾ ਤਾਂ ਹੈ ਨਹੀਂ।
ਬਿਲਕੁਲ।
ਫਿਰ ਉਹਨਾਂ ਲੋਕਾਂ ਨੂੰ ਮੈਂ ਕਹਿੰਦਾ ਉਹ ਕੌਣ ਨੇ ਮੈਂ ਕੁਝ ਨਹੀਂ ਕਹਿ ਸਕਦਾ, ਉਹ ਗੈਂਗਸਟਰ ਨੇ, ਕਿਉਂਕਿ ਇੱਕ ਜਿਹੜੀ ਫਰੌਤੀ ਦੀ ਸਿਆਸਤ ਆ ਉਹ ਵੀ ਬਹੁਤ ਚੱਲ ਰਹੀ ਹੈ ਨਾ। ਹਾਲ ਲੋਕਾਂ ਦਾ ਇੰਨਾ ਮਾੜਾ ਵੀ ਤੁਸੀਂ 5000 ਰੁਪਇਆ ਦੇ ਕੇ ਕਿਸੇ ਨੂੰ ਬੰਦੇ ਨੂੰ ਕਤਲ ਕਰਵਾ ਸਕਦੇ ਹੋ। ਆਹ ਤੁਸੀਂ ਜਿਹੜੀ ਸਰਪੰਚ ਵਾਲੀ ਗੱਲ ਕੀਤੀ, ਇਹਦੇ ਵਿੱਚ ਸਰਪੰਚ ਨੇ ਇਹੀ ਸੀ ਨਾ, ਨਸ਼ੇੜੀਆਂ ਨੂੰ ਹੀ ਰੋਕਿਆ ਸੀ।
ਬਿਲਕੁਲ।
ਅਗਲਿਆਂ ਨੇ ਦੇਖੋ ਕੀ ਕੀਤਾ ਫਿਰ ਮੁੜ ਕੇ। ਮਤਲਬ ਤੁਸੀਂ ਵਾਅਦੇ ਕੀ ਕੀਤੇ ਸੀ ਵੀ ਨਸ਼ਾ ਕਿੰਨਾ ਚਿਰ ਚ ਖਤਮ ਹੋਊਗਾ, ਕਿੰਨਾ ਚਿਰ ਚ ਹੋ ਜਾਊਗਾ, ਕਿੰਨਾ ਚਿਰ ਚ ਹੋ ਜੂ। ਹੁਣ ਕਿਸੇ ਗੱਲ ਦੀ ਕੋਈ ਜਵਾਬਦੇਹੀ ਨਹੀਂ ਹੈ, ਨਾ ਮੰਤਰੀਆਂ ਦੀ ਨਾ ਸੰਤਰੀਆਂ ਦੀ, ਮਤਲਬ ਕੋਈ ਮੂੰਹ ਖੋਲਣ ਨੂੰ ਤਿਆਰ ਨਹੀਂ ਸਰਕਾਰ ਤੇ ਉਹਦਾ ਕੋਈ ਹਮਾਇਤੀ ਬੰਦਾ। ਵਿਰੋਧੀ ਤੇ ਆਲੋਚਨਾ ਕਰਦੀ ਹੈ, ਚਲੋ ਕਰਦੀ ਰਹਿੰਦੀ ਹੁੰਦੀ ਹੈ, ਕੋਈ ਗੱਲ ਨਹੀਂ। ਮਤਲਬ ਜਵਾਬਦੇਹ ਤਾਂ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਨਾ ਜੀ। ਹੁਣ ਅੱਜ ਅਸੀਂ ਇੱਕ ਥਾਂ ਤੇ ਬੈਠੇ ਸੀ, ਗੱਲਾਂ ਕਰ ਰਹੇ ਸੀ, ਉਹ ਕਹਿੰਦੇ ਕਈ SSP ਇਹੋ ਜਿਹੇ ਨੇ, ਉਹ ਜਿੱਥੇ ਜਾਂਦੇ ਨੇ ਇੱਕ ਖਾਸ ਤਰ੍ਹਾਂ ਦਾ ਉੱਥੇ ਦਾ ਮਾਹੌਲ ਬਣ ਜਾਂਦਾ, ਕਿਤੇ ਹਥਿਆਰ ਲੁੱਟਣ ਲੱਗ ਜਾਂਦੇ ਨੇ, ਕਿਤੇ ਇੰਨੀਆਂ ਜਿਹੀਆਂ ਘਟਨਾਵਾਂ ਹੋਣ ਲੱਗ ਜਾਂਦੀਆਂ ਨੇ। ਸੋ ਇਸ ਕਰਕੇ ਹੁਣ ਇਹਦੇ ਬਾਰੇ ਫਿਕਰਮੰਦੀ ਉਹ ਜ਼ਾਹਰ ਕੀਤੀ ਜਾ ਸਕਦੀ ਆ, ਲੋਕਾਂ ਨੂੰ ਇਹਦੇ ਬਾਰੇ ਸੁਚੇਤ ਹੋਣ ਦੀ ਲੋੜ ਆ ਵੀ ਮਤਲਬ ਕਿਉਂਕਿ ਲੋਕ ਇੱਕ ਹਿਸਾਬ ਨਾਲ ਜਦੋਂ ਤੁਸੀਂ ਲੋਕਾਂ ਦੇ ਮਨਾਂ ਤੇ ਦਹਿਸ਼ਤ ਪਾਓਗੇ, ਲੋਕਾਂ ਦੇ ਮਨਾਂ ਤੇ ਡਰਾਓਗੇ, ਫਿਰ ਜਿਹੜਾ ਆਪਦੇ ਆਪ ਦਾ ਬਚਾਅ ਕਰਨ ਖਾਤਰ ਅਗਲਾ ਤੁਰ ਪੈਂਦਾ। ਅਗਲਾ ਕਹਿੰਦਾ ਆਪਾਂ ਕਿਸੇ ਤੋਂ ਕੀ ਲੈਣਾ, ਜੋ ਹੁੰਦਾ ਹੋਈ ਜਾਣ ਦੇ, ਆਪਦਾ ਬਚਾਅ ਕਰੋ। ਜਾਂ ਫਿਰ ਇਹ ਆ ਅਗਲਾ ਜਵਾਕਾਂ ਨੂੰ ਕਹਿੰਦਾ ਭਾਜੋ ਬਾਹਰ ਭਰਾਵੋ, ਜਿਹੜਾ ਜਾ ਸਕਦਾ ਜਾਓ ਬਾਹਰ। ਚੱਲ ਬਾਕੀ ਗੱਲ ਤਾਂ ਠੀਕ ਆ, ਜਾਨ ਤਾਂ ਬਚੂਗੀ। ਇੱਥੇ ਆ ਕੇ ਹਿੰਸਾ ਵਾਲਾ ਵੀ ਮਾਹੌਲ ਵੀ ਹੈ, ਨਸ਼ੇ ਵਾਲਾ ਮਾਹੌਲ ਵੀ ਹੈ, ਤੁਹਾਨੂੰ ਪਤਾ ਹੀ ਹੈ ਜੋ ਤੁਹਾਡੇ ਸਾਹਮਣੇ ਹੋ ਰਿਹਾ ਜੀ।
ਜੋ ਬਿਲਕੁਲ। ਅੱਛਾ, ਹੁਣ ਉਧਰ ਜੇ ਕਿਸਾਨਾਂ ਦੀ ਗੱਲ ਕਰ ਲਈਏ, ਡੱਲੇਵਾਲ ਸਾਹਿਬ ਦੀ ਤਬੀਅਤ ਲਗਾਤਾਰ ਜਿਹੜੀ ਉਹ ਵਿਗੜਦੀ ਜਾ ਰਹੀ ਹੈ। ਅੱਜ ਮੈਂ ਡਾਕਟਰਾਂ ਦਾ ਉਹਨਾਂ ਦਾ ਬਿਆਨ ਦੇਖ ਰਿਹਾ ਸੀ, ਉਹ ਕਹਿ ਰਹੇ ਸੀਗੇ ਕਿ ਉਹਨਾਂ ਦਾ ਸਰੀਰ ਜਿਹੜਾ, ਚਿਹਰਾ ਕਹਿ ਲਓ ਕਿ ਉਹ ਪੀਲਾ ਪੈਂਦਾ ਨਜ਼ਰ ਆ ਰਿਹਾ, ਆਲੇ ਦੁਆਲੇ ਸ਼ੀਸ਼ੇ ਦਾ ਹੁਣ ਕਮਰਾ ਮਤਲਬ ਕਿ ਇੱਕ ਬਣਾਇਆ ਜਾਵੇਗਾ ਤਾਂ ਕਿ ਇਨਫੈਕਸ਼ਨ ਉਹਨਾਂ ਤੱਕ ਨਾ ਵਧੇ, ਜਾਂ ਮਤਲਬ ਇੱਕ ਤਰੀਕੇ ਦੀ ਖਤਰੇ ਦੀ ਸਥਿਤੀ ਬਣੀ ਹੋਈ ਹੈ। ਕਿਸਾਨਾਂ ਨੇ ਕਿਹਾ ਕਿ ਅਸੀਂ ਕੱਲ੍ਹ ਨੂੰ ਚਲੋ ਰੇਲਾਂ ਰੋਕਣੀ ਹੈ, ਪੰਧੇਰ ਸਾਹਿਬ ਨੇ ਉਹਦਾ ਐਲਾਨ ਕੀਤਾ ਹੈ, ਐਸਕੇਐਮ ਵਾਲਿਆਂ ਨੇ ਕਿਹਾ ਕਿ ਅਸੀਂ ਮੀਟਿੰਗ ਸੱਦ ਰਹੇ ਹਾਂ ਇਸ ਮਾਮਲੇ 'ਚ, ਹੰਗਾਮੀ ਮੀਟਿੰਗ ਉਹਨਾਂ ਨੇ ਕੱਲ੍ਹ ਨੂੰ ਸੱਦ ਲਈ ਆ। ਇਹ ਸਾਰਾ ਕੁਝ ਜਾਰੀ ਹੈ, ਪਰ ਇਹਦੇ ਉੱਤੇ ਕੇਂਦਰ ਦਾ ਜਿਹੜਾ ਰਵੱਈਆ ਆ ਉਹ ਬੜਾ ਅਜੀਬ ਢੰਗ ਦਾ ਕਿ ਉਹ ਚਾਹੁੰਦੇ ਕੀ ਨੇ ਕਿ ਪੰਜਾਬ ਦੇ ਵਿੱਚ ਕਿਸ ਢੰਗ ਦੇ ਨਾਲ ਕਿਸਾਨੀ ਮਸਲਾ, ਭਾਵੇਂ ਉਹ ਮੁਲਕ ਦੀ ਗੱਲ ਹੋਵੇ, ਪਰ ਜਦੋਂ ਪੰਜਾਬ ਦਾ ਜਿਹੜਾ ਕਿਸਾਨ ਲੀਡਰ ਉਹ ਮਰਨ ਵਰਤ ਤੇ ਬੈਠਾ ਹੋਵੇ ਤਾਂ ਕੇਂਦਰ ਵਾਰ-ਵਾਰ ਇਹੀ ਗੱਲਾਂ, ਹੁਣ ਉੱਥੇ ਸੰਸਦ ਦੇ ਵਿੱਚ ਵੀ ਕੇਂਦਰੀ ਖੇਤੀਬਾੜੀ ਮੰਤਰੀ ਇਹ ਕਹਿ ਰਹੇ ਸੀ ਜੀ ਅਸੀਂ ਕਿਸਾਨਾਂ ਦੀ ਆਮਦਨ ਵਧਾਤੀ, ਉਹੀ ਦੁੱਗਣੀ ਕਰਨ ਵਾਲੀਆਂ ਗੱਲਾਂ, ਜਾਂ ਉਦੋਂ 2002 ਤੋਂ 2 ਤੋਂ ਲੈ ਕੇ 3 ਤੱਕ ਕਿੰਨੀ ਸੀ ਜੀ, ਹੁਣ ਜਿਹੜੀ ਆ ਉਹ 10,000 ਦੇ ਕਰੀਬ ਹੋ ਗਈ ਜੀ। ਇਹਦਾ ਕੀ ਮਤਲਬ ਅਸੀਂ ਸਮਝੀਏ ਕਿ ਆਖਿਰਕਾਰ ਕੇਂਦਰ ਚਾਹੁੰਦਾ ਕੀ ਹੈ? 2002 ਤੋਂ 2003 ਚ ਉਹ ਕਹਿੰਦੇ 2115 ਰੁਪਏ ਆਮਦਨ ਮਹੀਨਾ ਦੀ ਹੁੰਦੀ ਸੀ, ਹੁਣ 2018 ਤੋਂ 19 ਦੇ ਵਿੱਚ 10,218 ਰੁਪਏ ਮਹੀਨਾ ਹੋ ਗਈ ਤੇ ਲਾਗਤ ਦੇ ਨਾਲੋਂ 50% ਵੱਧ MSP ਕਹਿੰਦੇ ਤੈਅ ਕੀਤੀ ਜਾ ਰਹੀ ਹੈ।
ਸੁਖਵਿੰਦਰ ਜੀ, ਹਕੀਕਤ ਤੁਹਾਡੇ ਸਾਹਮਣੇ ਆ। ਕਿਸਾਨੀ ਬੁਰੀ ਤਰ੍ਹਾਂ ਸੰਕਟ ਦੇ ਵਿੱਚ ਆ, ਖੁਦਕਸ਼ੀਆਂ ਦੀ ਖੇਤੀ ਹੋ ਰਹੀ ਆ। ਮੰਨ ਲੈਂਦੇ ਆ ਵੀ ਆਮਦਨ ਵੱਧ ਗਈ, ਪਰ ਖਰਚਿਆਂ ਦਾ ਕੀ ਬਣਿਆ ਜੀ? ਤੁਸੀਂ ਇਹ ਤਾਂ ਦੇਖੋ ਵੀ ਖਰਚੇ ਕਿਹੜੀ ਹੱਦ ਤੱਕ ਵਧੇ ਆ। ਇਹ ਤਾਂ ਫਿਰ ਉਹੀ ਆ ਨਾ ਵੀ ਬੋਲੀ ਜਾਓ, ਇੱਕ ਝੂਠ ਨੂੰ 100 ਵਾਰ ਬੋਲੀ ਜਾਓ, 100 ਵਾਰ ਬੋਲੀ ਜਾਓ। ਇਸ ਕਰਕੇ ਕਿਸਾਨ ਤਾਂ ਸਾਰੀ ਨੇ, ਕੋਈ ਅੰਦੋਲਨ ਦੇ ਰਾਹ ਪਿਆ ਹੋਇਆ, ਕੋਈ ਕਿਸੇ ਹੋਰ ਤਰ੍ਹਾਂ ਦੇ ਰਾਹ ਪਿਆ ਹੋਇਆ। ਸੋ ਇਸ ਕਰਕੇ ਇੱਕ ਤਾਂ ਉਹਨਾਂ ਦਾ ਪੈਂਤੜਾ ਇਹ ਸੀ ਨਾ ਜੀ ਉਦੋਂ ਸਾਰੇ ਸਮੇਂ ਦੌਰਾਨ ਤੇ ਅੰਦੋਲਨ ਨੂੰ ਇਹ ਸਾਬਤ ਕਰਨ ਵੀ ਜਿੱਥੇ ਅਸੀਂ MSP ਦੇ ਰਹੇ ਹਾਂ, ਪੰਜਾਬ ਖਾਸ ਕਰਕੇ ਪੰਜਾਬ ਦੇ ਲੋਕਾਂ ਦਾ ਅੰਦੋਲਨ ਆ, ਇਹ ਸਿੱਖਾਂ ਦਾ ਅੰਦੋਲਨ ਆ, ਇਹ ਖਾਲਿਸਤਾਨੀਆਂ ਦਾ ਅੰਦੋਲਨ ਆ। ਜਦੋਂ ਇਹਨਾਂ ਨੇ ਆਪਣੇ ਤੌਰ ਤੇ ਦੋਹਾਂ ਧਿਰਾਂ ਨੇ ਸ਼ੁਰੂ ਕੀਤਾ ਆਪਣਾ ਸ਼ੰਭੂ ਮੋਰਚਾ, ਤੁਸੀਂ ਦੇਖੋ 4 ਵਾਰ ਕੇਂਦਰੀ ਮੰਤਰੀਆਂ ਨਾਲ ਮੀਟਿੰਗਾਂ ਹੋਈਆਂ। ਮਤਲਬ ਉਹਦਾ ਸੁਨੇਹਾ ਇੱਕ ਤਾਂ ਇਹੀ ਦੇ ਰਹੇ ਸੀ ਨਾ ਵੀ ਇੱਕ ਪੰਜਾਬ ਵਾਲਿਆਂ ਦਾ ਰੌਲਾ ਜੀ, ਬਾਕੀ ਮੁਲਕ ਦੇ ਕਿਸਾਨਾਂ ਦਾ ਕੋਈ ਰੌਲਾ ਹੈ ਨਹੀਂ। ਹਾਲਾਂਕਿ ਮੁਲਕ ਦੇ ਵੱਡੇ ਹਿੱਸੇ ਨੂੰ MSP ਨਹੀਂ ਦਿੱਤੀ ਜਾ ਰਹੀ।
ਜੀ
ਜੇ MSP ਨਹੀਂ ਦਿੱਤੀ ਜਾ ਰਹੀ, ਆਮਦਨ ਕਿਵੇਂ ਵੱਧ ਜੂ ਜੀ, ਮੈਨੂੰ ਇਹ ਦੱਸੋ।
ਬਿਲਕੁਲ
ਜਿੱਥੇ MSP ਦਿੱਤੀ ਜਾ ਰਹੀ ਆ, ਉਹ ਕਹਿੰਦੇ MSP ਸਾਡਾ ਖੂਨ ਚੂਸ ਰਹੀ ਆ। ਹੁਣ ਇਹ ਦੋ ਜਥੇਬੰਦੀਆਂ ਨੇ ਆਪਣੇ ਤੌਰ ਤੇ ਦੇਖੋ, ਹਰ ਇੱਕ ਜਥੇਬੰਦੀ ਦਾ ਕੋਈ ਵੀ ਸੰਘਰਸ਼ ਕਰਨ ਦਾ ਹੱਕ ਆ, ਆਪਾਂ ਇਹਨੂੰ ਨਕਾਰ ਨਹੀਂ ਸਕਦੇ।
ਜੀ।
ਇਹ ਉਹਨਾਂ ਦਾ ਜਾਇਜ਼ਾ। ਉਦੋਂ ਵੀ ਬਹੁਤ ਲੋਕ ਇਹੀ ਕਹਿ ਰਹੇ ਸੀ ਵੀ ਤੁਸੀਂ ਗਲਤ ਜਾਇਜ਼ਾ ਲੈ ਰਹੇ ਹੋ, ਮੋਦੀ ਸਰਕਾਰ ਆ ਜਿਹੜੀ ਚੋਣਾਂ ਦਾ ਐਲਾਨ ਕਰਨ ਜਾ ਰਹੀ ਆ, ਚੋਣ ਜਾਬਤਾ ਲਾਗੂ ਹੋ ਜਾਣਾ, ਤੇ ਪਤਾ ਨਹੀਂ ਹੁਣ ਇਹਨਾਂ ਨੂੰ ਕਿਹੜੀ ਇਨਫੋਰਮੇਸ਼ਨ ਸੀ ਜਾਂ ਕਿਹੜਾ ਜਾਇਜ਼ਾ ਸੀ ਜਿਹਦੇ ਵਿੱਚ ਇਹਨਾਂ ਨੂੰ ਇਹ ਲੱਗਦਾ ਸੀ ਐਡੀਆਂ ਵੱਡੀਆਂ ਮੰਗਾਂ ਨੇ ਜਿਹੜੀਆਂ ਮੋਦੀ ਸਾਡੀਆਂ ਦੋ ਕਿਸਾਨ ਜਥੇਬੰਦੀਆਂ ਦੇ ਅੰਦੋਲਨ ਤੋਂ ਚੱਲ ਕੇ ਡਰ ਕੇ ਜਾਂ ਦਬਾਅ ਇਹਨਾਂ ਦਾ ਇੰਨਾ ਬਣ ਜੂ ਜਾਂ ਇਹ ਮੁਲਕ ਦਾ ਅੰਦੋਲਨ ਬਣ ਜੂ। ਜਦੋਂ ਗੱਲ ਅੱਗੇ ਨਹੀਂ ਵੱਧਦੀ ਫਿਰ ਉਹ ਜਜ਼ਬਾਤੀ ਨਾਅਰੇਬਾਜ਼ੀ ਕਰਨ ਲੱਗ ਜਾਂਦੇ ਹੋ ਤੁਸੀਂ, ਮਰਜੀਵੜਿਆਂ ਦਾ ਜਥਾ।
ਹੂੰ
ਤੁਸੀਂ ਦੇਖੋ ਉਦੋਂ ਕਿਸਾਨ ਅੰਦੋਲਨ ਨੂੰ ਜਦੋਂ ਇਹ ਪਤਾ ਲੱਗ ਗਿਆ ਸੀ ਵੀ ਰਿੰਗ ਰੋਡ ਤੇ ਇਹਨਾਂ ਨੇ ਮਾਰਚ ਨਹੀਂ ਕਰਨ ਦੇਣਾ, ਉਹਨਾਂ ਨੇ ਰੂਟ ਬਦਲ ਲਿਆ ਸੀ।
ਜੀ
ਇਸ ਕਰਕੇ ਕਿ ਅੰਦੋਲਨ ਆ ਜਿਹੜਾ ਪੁਰਅਮਨ ਤੇ ਸ਼ਾਂਤੀਪੂਰਵਕ ਰਹੇ, ਉਹਨੂੰ ਉਲੰਘਣ ਵਾਲਾ ਸਭ ਤੋਂ ਮੂਹਰੇ ਪੰਧੇਰ ਸੀ।
ਹੂੰ
ਤੇ ਉਦੋਂ ਕੀ ਵਾਪਰਿਆ, ਕਿਸਾਨ ਅੰਦੋਲਨ ਤੇ ਉਖੜੇ ਜਾਣਾ ਸੀ। ਫਿਰ ਹੁਣ ਤੁਸੀਂ ਪੁਰਅਮਨ ਅੰਦੋਲਨ ਦੀ ਵੀ ਗੱਲ ਕਰਦੇ ਹੋ, ਕਹਿੰਦੇ ਹੋ ਮਰਜੀਵੜਿਆਂ ਦਾ ਜੱਥਾ ਜਾਊਗਾ, ਫਿਰ ਮਰਨ ਵਰਤ ਵੀ ਤੁਸੀਂ ਰੱਖ ਰਹੇ ਹੋ, ਤੇ ਫਿਰ ਤੁਸੀਂ ਲੋਕਾਂ ਨੂੰ ਸੱਦਾ ਦੇ ਰਹੇ ਹੋ ਵੀ ਵੱਧ ਤੋਂ ਵੱਧ ਗਿਣਤੀ ਚ ਆਓ। ਮੈਂ ਕਹਿੰਦਾ ਕਿਸਾਨ ਆਗੂ ਆਗੂ ਐਵੇਂ ਨਹੀਂ ਪੈਦਾ ਹੁੰਦਾ ਹੁੰਦਾ, ਆਗੂ ਦੀ ਜਾਨ ਬਚਾਉਣੀ ਆ ਜਿਹੜੀ, ਇਹ ਬਹੁਤ ਜ਼ਰੂਰੀ ਹੁੰਦੀ ਆ। ਡੱਲੇਵਾਲ ਸਾਹਿਬ ਤਾਂ ਬਜ਼ੁਰਗ ਵੀ ਨੇ, ਮਤਲਬ ਪਹਿਲਾਂ ਵੀ ਇੱਕ ਵਾਰ ਉਹ ਮੈਨੂੰ ਮਿਲੇ, ਸਾਡੇ ਪਿੰਡ ਉਹ ਭੋਗ ਤੇ ਆਏ ਸੀ, ਇੱਕ ਕਿਸਾਨ ਆਗੂ ਸੀ ਜਿਹੜਾ ਉਹਦੀ ਉੱਥੇ ਮੌਤ ਹੋ ਗਈ ਸੀ। ਮੈਂ ਵੈਸੇ ਉਹਨਾਂ ਨਾਲ ਗੱਲਬਾਤ ਵੀ ਕੀਤੀ, ਮੈਂ ਇਹ ਵੀ ਕਿਹਾ ਉਹਨਾਂ ਨੂੰ ਵੀ ਤੁਸੀਂ ਸਿਹਤ ਦਾ ਖਿਆਲ ਰੱਖੋ ਜੀ, ਸਿਹਤ ਤੁਹਾਡੀ ਜ਼ਰੂਰੀ ਆ। ਉਦੋਂ ਵੀ ਉਹ ਥੋੜ੍ਹਾ ਜਿਹਾ ਢਿੱਲੇ ਹੋ ਗਏ ਸੀ। ਹੁਣ ਇਹ ਉਮਰ ਆ, ਬਿਮਾਰੀਆਂ ਪਹਿਲਾਂ ਲੱਗੀਆਂ ਹੋਈਆਂ ਨੇ, ਜਦੋਂ ਤੁਸੀਂ ਮਰਨ ਵਰਤ ਰੱਖੋਗੇ ਫਿਰ ਤੁਸੀਂ ਡਾਕਟਰਾਂ ਦੀ ਸਲਾਹ ਵੀ ਮੰਨਣ ਨੂੰ ਤਿਆਰ ਨਹੀਂ। ਜੋ ਡਾਕਟਰ ਕਹਿੰਦੇ ਨੇ ਤੁਸੀਂ ਕਹਿੰਦੇ ਹੋ ਨਹੀਂ ਜੀ।
ਫਿਰ ਤੁਸੀਂ ਜਜ਼ਬਾਤੀ ਇੰਨਾ ਮਾਹੌਲ ਬਣਾ ਰਹੇ ਹੋ ਵੀ ਫੇਰ ਵੀ ਭੋਗਾਂ ਤੇ ਆਉਂਗੇ, ਹੁਣੇ ਆ ਜਾਓ ਜਿਨ੍ਹਾਂ ਨੇ ਆਉਣਾ।
ਹੂੰ ਬਿਲਕੁਲ ਸਹੀ ਗੱਲ ਹੈ।
ਸੋ ਇਹ ਇਸ ਕਰਕੇ ਦੂਜੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਚਿੱਠੀਆਂ ਲਿਖੀਆਂ ਨੇ, ਚਿੱਠੀ ਬਾਰੇ ਸਹਿਮਤ ਨਹੀਂ ਬਾਕੀ ਕਿਸਾਨ ਜਥੇਬੰਦੀਆਂ।
ਹੂੰ
ਉਹ ਇਹੀ ਕਹਿੰਦੇ ਆ ਵੀ ਪਹਿਲਾਂ ਵੀ ਇਹ ਐਂ ਸੰਘਰਸ਼ ਲੈ ਕੇ ਤੁਰੇ ਸੀ ਵੀ ਲੀਡਰ ਅੱਡ ਰਹਿ ਜਾਣਗੇ, ਲੋਕ ਸਾਡੇ ਨਾਲ ਆ ਜਾਣਗੇ। ਜਦੋਂ ਉਹ ਗੱਲ ਨਹੀਂ ਹੋਈ, ਹੁਣ ਉਹਨਾਂ ਨੂੰ ਚਿੱਠੀ ਲਿਖੀ ਆ ਵੀ ਆਓ ਸਾਡੇ ਘੋਲ ਨੂੰ ਮਜ਼ਬੂਤ ਕਰੋ। ਕਿਸਾਨ ਜਥੇਬੰਦੀਆਂ ਫੈਸਲਾ ਲੈਣ, ਠੀਕ ਆ। ਜੋ ਸਰਕਾਰ ਆ ਜਿਹੜੀ ਇੰਨੀ ਜਾਬਰ ਹੋਈ ਹੋਈ ਆ, ਸੰਵੇਦਨਸ਼ੀਲਤਾ ਕਿਤੋਂ ਨਹੀਂ ਦਿਖਾਈ ਦਿੰਦੀ, ਕਿਸੇ ਇੱਕ ਗੱਲ ਤੋਂ ਨਹੀਂ ਦਿਖਾਈ ਦੇ ਰਹੀ। ਇਹੋ ਜਿਹੀ ਹਾਲਤ ਤੁਹਾਨੂੰ ਵੀ ਕੋਈ ਘੋਲ ਰੂਪ ਬਦਲਣਾ ਚਾਹੀਦਾ ਨਾ ਜੀ।
ਹੂੰ
ਮੈਂ ਕਹਿੰਦਾ ਤੁਸੀਂ ਆਪਦਾ ਮੋਰਚਾ ਕਾਇਮ ਰੱਖੋ। ਜਿਹੜਾ ਇਹ ਐਲਾਨ ਆ ਵੀ ਮਰਜੀਵੜੇ ਜਾਣਗੇ, ਤੇ ਤੁਸੀਂ ਉਹਨੂੰ ਤਾਂ ਮੁਲਤਵੀ ਕਰ ਦਿਓ। ਮੈਂ ਕਹਿੰਦਾ ਖਤਮ ਨਾ ਕਰੋ, ਮੁਲਤਵੀ ਕਰ ਦਿਓ ਇੱਕ ਵਾਰ। ਮਰਨ ਵਰਤ ਨੂੰ ਇੱਕ ਵਾਰ ਮੁਲਤਵੀ ਕਰ ਦਿਓ, ਮੁੜ ਕੇ ਫਿਰ ਸ਼ੁਰੂ ਕਰ ਲਿਓ। ਜੇ ਤੁਸੀਂ ਵੱਡਾ ਏਕਾ ਉਸਾਰਨਾ, ਦੂਜਿਆਂ ਨੂੰ ਕੋਈ ਰਾਹ ਵੀ ਦਿਓ ਨਾ ਜੀ ਇਕੱਠੇ ਹੋਣ ਦਾ, ਜਾਂ ਆਪ ਕੋਈ ਰਾਹ ਵੀ ਤਲਾਸ਼ੋ, ਜਾਂ ਘੱਟ ਤੋਂ ਘੱਟ ਤੁਸੀਂ ਮੀਟਿੰਗ ਹੀ ਸੱਦ ਲਓ ਸਾਰਿਆਂ ਦੀ, ਸਾਰਿਆਂ ਦੀ ਰਾਏ ਕੀ ਬਣਦੀ ਆ ਉਹ ਤੁਸੀਂ ਗੱਲ ਕਰ ਲਓ। ਪਹਿਲਾਂ ਵੀ ਕੋਸ਼ਿਸ਼ਾਂ ਹੋਈਆਂ ਨੇ ਇਕੱਠੇ ਹੋਣ ਦੀਆਂ, ਪਰ ਇਹ ਜੇ ਤੁਸੀਂ ਕਹੋ ਨਾ ਇਹ ਵੀ ਜਜ਼ਬਾਤੀ ਹੋਕਰੇ ਮਾਰ ਕੇ ਜਾਂ ਇਹ ਕਰਕੇ, ਰਸਮੀ ਤੌਰ ਤੇ ਠੀਕ ਆ, ਕਰੀ ਜਾਣਗੀਆਂ ਜਥੇਬੰਦੀਆਂ, ਤਾਲਮੇਲ ਮਾ ਸੰਘਰਸ਼ ਆ ਜੀ, ਇਹਨਾਂ ਦੇ ਜ਼ਬਰ ਜਦੋਂ ਹੁੰਦਾ ਉਹ ਕਰਦੇ ਨਹੀਂ, ਇਹ ਕਾਰਵਾਈਆਂ ਕਰਨਗੇ ਜੀ। ਹਾਲੇ ਤਾਂ ਹੁਣ ਮੁੱਖ ਤੌਰ ਤੇ ਪੰਜਾਬ ਦਾ ਅੰਦੋਲਨ ਆ, ਹਰਿਆਣੇ ਵਾਲੇ ਪਾਸੇ ਤਾਂ ਇਹੋ ਜਿਹਾ ਕੋਈ ਹੁੰਗਾਰਾ ਨਹੀਂ ਮਿਲ ਰਿਹਾ। ਮਤਲਬ ਹਰਿਆਣੇ ਦੇ ਕਿਸਾਨ ਆਗੂ ਆਪਣੇ ਚੋਣਾਂ 'ਚ ਜਿਹੜੇ ਖੜੇ ਹੋਏ ਸੀ, ਪਤਾ ਨਹੀਂ ਹੁਣ 1100 1200 ਵੋਟਾਂ ਪਈਆਂ ਨੇ ਸਾਰੀਆਂ।
ਹੂੰ
ਫਿਰ ਤੁਸੀਂ ਕਈਆਂ ਜਿਹੀਆਂ ਗੱਲਾਂ ਕਰ ਰਹੇ ਹੋ ਵੀ ਗੈਰ ਰਾਜਨੀਤਿਕ। ਗੈਰ ਰਾਜਨੀਤਿਕ ਕੀ ਹੁੰਦਾ ਜੀ? ਇਹਦਾ ਮਤਲਬ ਜਿਹੜਾ ਪਹਿਲਾ SKM ਆ ਉਹ ਰਾਜਨੀਤਿਕ ਆ, ਵੀ ਹੁਣ ਤੁਸੀਂ ਗੈਰ ਰਾਜਨੀਤਿਕ ਬਣਾਉਣ ਦੀ ਗੱਲ ਕਰਦੇ ਹੋ। ਸੋ ਇਹ ਖਿੰਡਾਅ ਪਿਆ ਨਾ ਜਿਹੜਾ ਕਿਸਾਨ ਅੰਦੋਲਨ 'ਚ, ਇਹਨੂੰ ਦੇਖੋ ਸਿੱਖ ਫਲਸਫਾ ਰਾਹ ਦਰਸਾਵਾ, ਸਿੱਖ ਫਲਸਫੇ ਦੇ ਅਧੀਨ ਮਰਨ ਵਰਤ ਦਾ ਕੋਈ ਇਹੋ ਜਿਹਾ ਕੰਸੈਪਟ ਨਹੀਂ ਜਾਂ ਪ੍ਰਵਾਨ ਨਹੀਂ ਹੈ ਇਹਨੂੰ।
ਹੂੰ
ਇਹ ਤਾਂ ਠੀਕ ਆ, ਕਹਿੰਦੇ ਹੀਰਨ ਮੇ ਤਬ ਜੂਝ ਮਰੋ, ਸੰਘਰਸ਼ ਕਰਕੇ ਮਰਨਾ ਲੜਨਾ ਇੱਕ ਵੱਖਰੀ ਗੱਲ ਆ। ਮਤਲਬ ਆਪਦੇ ਆਪ ਨੂੰ ਜਿਹਨੂੰ ਤੁਸੀਂ ਕਹਿੰਦੇ ਹੋ ਵੀ ਖੁਦਕਸ਼ੀ ਕਰਨੀ ਜਾਂ ਇਸ ਤਰ੍ਹਾਂ ਦਾ ਮਰਨ ਵਰਤ ਰੱਖਣਾ। ਹੁਣ ਫੇਰੂ ਮਾਨ ਸਾਹਿਬ ਸੀ ਜੀ, ਉਹਨਾਂ ਨੇ ਮਰਨ ਵਰਤ ਕਾਹਦੀ ਖਾਤਰ ਰੱਖਿਆ ਸੀ?
ਹੂੰ
ਉਹਨਾਂ ਨੇ ਰੱਖਿਆ ਸੀ ਵੀ ਅਰਦਾਸ ਦੀ ਪਵਿੱਤਰਤਾ ਭੰਗ ਹੋਈ ਆ। ਉਹਨਾਂ ਦੀ ਮੰਗ ਨਹੀਂ ਸੀ ਕੋਈ ਵੀ ਅਰਦਾਸ ਦੀ ਖਾਲਸਾ ਪੰਥ ਦੇ ਇਤਿਹਾਸ ਬਹੁਤ ਵੱਡੀ ਮਹੱਤਤਾ। ਇਹਨਾਂ ਨੇ ਦੋ ਵਾਰ ਅਰਦਾਸ ਕਰਕੇ ਭੰਗ ਕੀਤੀ, ਅਰਦਾਸ ਦੀ ਪਵਿੱਤਰਤਾ ਲਈ ਉਹਨਾਂ ਨੇ ਆਪਣੇ ਜਾਨ ਦੀ ਆਹੂਤੀ ਦਿੱਤੀ। ਉਹਨਾਂ ਨੂੰ ਕੋਈ ਪੰਜਾਬ ਤੋਂ ਬੜਾ ਵੱਡਾ ਰੌਲਾ ਤਾਂ ਪਿਆ ਨਹੀਂ, ਜਾਂ ਕੋਈ ਅੰਦੋਲਨ ਖੜਾ ਹੋ ਗਿਆ ਹੋਵੇ ਜਾਂ ਕੋਈ ਗੱਲ ਹੋ ਗਈ ਹੋਵੇ।
ਹੂੰ
ਸੋ ਇਸ ਕਰਕੇ ਇਹਨਾਂ ਨੂੰ ਵੀ ਕਈ ਗੱਲਾਂ ਮੁੜ ਵਿਚਾਰਨੀਆਂ ਚਾਹੀਦੀਆਂ ਨੇ। ਸਿਰਫ ਦਬਾਅ ਪਾ ਕੇ ਤੁਸੀਂ ਲੋਕਾਂ ਨੂੰ ਨਾਲ ਲੈ ਲਓਗੇ ਜਾਂ ਆ ਜਾਣਗੇ, ਠੀਕ ਆ, ਹਮਦਰਦੀ ਪੈਦਾ ਹੋਈ ਆ, ਹੋਣੀ ਵੀ ਚਾਹੀਦੀ ਆ, ਜਾਨ ਬਚਣੀ ਵੀ ਚਾਹੀਦੀ ਹੈ ਡੱਲੇਵਾਲ ਸਾਹਿਬ ਦੀ। ਉਹਦੀ ਖਾਤਰ ਇਹਨਾਂ ਨੂੰ ਵੀ ਕੋਈ ਰਾਹ ਕੱਢਣ ਵਾਲੇ ਪਾਸੇ ਤੁਰਨਾ ਚਾਹੀਦਾ ਨਾ ਜੀ। ਹੁਣ ਜਿਵੇਂ ਤੁਸੀਂ ਕਿਹਾ ਉਹਨਾਂ ਦੀ ਸਿਹਤ ਦਾ ਬੁਲਟਨ ਮੈਂ ਵੀ ਸੁਣਦਾ ਰਹਿਣਾ, ਉਹ ਕਹਿੰਦੇ ਵੀ ਸਰੀਰ ਬਿਲਕੁਲ ਹੀ ਸਾਥ ਛੱਡ ਰਿਹਾ, ਮਤਲਬ ਉਹ ਬੋਲਣ ਸ਼ਕਤੀ ਬਹੁਤ ਘੱਟ ਹੋ ਗਈ।
ਹੂੰ
ਮਤਲਬ ਜਿਵੇਂ ਆਪਾਂ ਕਹਿੰਦੇ ਆਪਣੀ ਮਾਸ ਆ ਜਿਹੜਾ ਉਹ ਸਰੀਰ ਆ ਉਹ ਖਾਣ ਲੱਗ ਗਿਆ, ਇੰਨਾ ਵਜਨ ਘਟ ਗਿਆ। ਬਹੁਤ ਫਿਕਰਮੰਦੀ ਵਾਲੀ ਗੱਲ ਆ। ਕਿਸਾਨ ਜਥੇਬੰਦੀਆਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਤੇ ਇਹਨਾਂ ਨੂੰ ਵੀ ਆਪਣੀਆਂ ਜਿਹੜੀ ਹਿੰਡ ਹੁੰਦੀ ਹੈ ਨਾ, ਜਿੱਦ ਹੁੰਦੀ ਆ, ਉਹਦੇ ਬਾਰੇ ਮੁੜ ਸੋਚਣਾ ਚਾਹੀਦਾ ਹੁੰਦਾ। ਇਹ ਤਾਂ ਬਿਲਕੁਲ ਜ਼ਰੂਰੀ ਆ, ਕਿਸਾਨਾਂ ਦਾ ਏਕਤਾ ਹੋਣਾ ਚਾਹੀਦੀ ਆ, ਕਿਉਂਕਿ ਓਡਾ ਵੱਡਾ ਸੰਘਰਸ਼, ਜੇ ਪਹਿਲੇ ਸੰਘਰਸ਼ ਤੋਂ ਵੱਡਾ ਸੰਘਰਸ਼ ਤੁਸੀਂ ਲਾਮਬੰਦ ਕਰੋਗੇ, ਫੇਰ ਸੰਘਰਸ਼ ਆ ਜਿਹੜਾ ਸਰਕਾਰ ਤੇ ਦਬਾਅ ਪਾਉਣ ਦਾ ਕੰਮ ਕਰੂ। ਸਰਕਾਰ ਤਾਂ ਤੁਹਾਡੇ ਸਾਹਮਣੇ ਆ, ਕਿਹੜੇ ਪਾਸੇ ਤੁਰੀ ਹੋਈ ਆ, ਇੱਕ ਕੌਮ ਇੱਕ ਚੋਣ। ਉਹ ਤਾਂ ਵਖਰੇਵੇਂ ਦੀ ਜਿਹੜੀ ਗੱਲ ਕਰਦੇ ਆ, ਇੰਡੀਆ ਦੇ ਯੂਨੀਅਨ ਆਫ ਸਟੇਟਸ ਦੀ ਗੱਲ ਕਰਦੇ ਆ, ਉਹਨੂੰ ਸਿਧਾਂਤਕ ਤੌਰ ਤੇ ਖਤਮ ਕਰਨ ਦੇ ਰਾਹ ਤੁਰੀ ਹੋਈ ਆ। ਸੋ ਬੜੇ ਚਿੰਤਾਜਨਕ ਹਾਲਤ ਨੇ। ਇਹੋ ਜਿਹੀ ਹਾਲਤ ਦੇ ਵਿੱਚ ਸਾਂਝੀ ਰਾਏ ਬਣਾਉਣ ਲਈ ਆਪਸ ਦੇ ਵਿੱਚ ਸੰਵਾਦ ਆ ਜਿਹੜਾ ਉਹ ਸ਼ੁਰੂ ਕਰਨਾ ਚਾਹੀਦਾ।
ਜੀ, ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਪਹੁੰਚੇ ਸੀ ਸਟੇਜ ਦੇ ਉੱਤੇ। ਉਹਨਾਂ ਨੇ ਕਿਹਾ ਕਿ ਅਸੀਂ ਕਿਵੇਂ ਦੇ ਲੋਕਤੰਤਰ ਵਾਲੇ ਮੁਲਕ 'ਚ ਰਹਿ ਰਹੇ ਹਾਂ, ਇਹ ਸਮਝ ਤੋਂ ਬਾਹਰ ਹੈ, ਮਤਲਬ ਇਹ ਸਮਝ 'ਚ ਨਹੀਂ ਆ ਰਿਹਾ। ਉਹ ਕਹਿੰਦੇ ਕਿ ਦੁਨੀਆ ਭਰ ਦੇ ਵਿੱਚ ਇਸ ਅੰਦੋਲਨ ਦੀ, ਮੋਰਚੇ ਦੀ ਗੂੰਜ ਹੈ, ਪਰ ਭਾਰਤ ਦੀ ਸੰਸਦ 'ਚ ਨਹੀਂ। ਤਮਾਮ ਸੰਸਦ ਮੈਂਬਰ ਪੰਜਾਬ, ਹਰਿਆਣੇ ਦੇ ਜਾਂ ਸਾਰੇ, ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ MSP ਦੇ ਮੁੱਦੇ ਦੇ ਉੱਤੇ ਕਿਸਾਨੀ ਮੰਗਾਂ ਦੀ ਗੱਲ ਜਿਹੜੀ ਹੈ ਉਹ ਸੰਸਦ ਦੇ ਵਿੱਚ ਰੱਖਣ। ਇਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਖਾਸ ਕਰ ਜਦੋਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਐਕਟਿਵ ਤੌਰ ਦੇ ਉੱਤੇ ਉੱਥੋਂ ਸਟੇਜ ਤੇ ਜਾ ਕੇ ਇਹਨਾਂ ਗੱਲਾਂ ਦਾ ਜ਼ਿਕਰ ਕਰਦੇ ਨੇ ਤੇ ਕਿਸਾਨਾਂ ਦੇ ਹੱਕ ਵਿੱਚ ਡਟ ਕੇ ਬੋਲਦੇ ਨੇ?
ਨਹੀਂ ਦੇਖੋ ਜੀ, ਬੰਦੇ ਤਾਂ ਬਹੁਤ ਜਾਂਦੇ ਨੇ, ਬਾਜਵਾ ਸਾਹਿਬ ਵੀ ਗਏ ਨੇ ਉੱਥੇ, ਕਾਂਗਰਸੀ ਆਗੂ ਵੜਿੰਗ ਵੀ ਗਿਆ, ਪ੍ਰਗਟ ਸਿੰਘ ਵੀ ਗਿਆ, ਤੇ ਦੇਖੋ ਫਿਕਰਮੰਦੀ ਹੈਗੀ ਆ ਸਾਰਿਆਂ ਨੂੰ, ਪਰ ਉੱਥੇ ਜਾਣ ਨਾਲ ਨਹੀਂ ਨਾ ਜੀ ਮਸਲਾ ਹੱਲ ਹੋਣਾ।
ਹੂੰ ਹੂੰ
ਜਾਂ ਇਹ ਠੀਕ ਆ, ਗਿਆਨੀ ਜੀ ਨੇ ਜੋ ਕਿਹਾ ਵੀ ਲੋਕਤੰਤਰ ਸਾਡਾ ਜਾ ਕਿੱਧਰ ਨੂੰ ਰਿਹਾ।
ਹੂੰ
ਤੁਸੀਂ ਇਹ ਦੇਖ ਲਓ ਬਾਕੀ ਮੁਲਕਾਂ ਦੇ ਜੇ ਕੋਈ ਇੱਕ ਨਾਗਰਿਕ ਦੀ ਨਾ ਬਾਹਰ ਕਿਤੇ ਜਾਨ ਖਤਰੇ 'ਚ ਪੈ ਜੇ, ਕਿਹੜੀ ਹੱਦ ਤੱਕ ਉਹ ਰਿਸਕ ਲੈਂਦੇ ਨੇ। ਮਤਲਬ ਤੁਸੀਂ ਨੋਟਿਸ ਨਹੀਂ ਲੈ ਰਹੇ, ਨਾ ਪੰਜਾਬ ਸਰਕਾਰ ਨੋਟਿਸ ਲੈ ਰਹੀ ਆ, ਇਹ ਤਾਂ ਸਿਰਫ ਇਸ ਪੱਖੋਂ ਨੋਟਿਸ ਲੈ ਰਹੇ ਨੇ ਵੀ ਅਮਨ ਕਾਨੂੰਨ ਦਾ ਮਸਲਾ ਕਿੱਦਾਂ ਕੁ ਬਣ ਜੂ, ਜੇ ਐ ਹੋ ਗਿਆ, ਜੇ ਐ ਹੋ ਗਿਆ, ਜੇ ਐ ਹੋ ਗਿਆ। ਹੁਣ ਕੇਂਦਰ ਦਾ ਕੋਈ ਗ੍ਰਹਿ ਸਕੱਤਰ ਜਾਂ ਉਹਨਾਂ ਦਾ ਕੋਈ ਇੱਕ ਅਫਸਰ ਆਇਆ ਸੀ, ਉਹ ਕਹਿੰਦਾ ਜੀ ਮੈਂ ਕੋਈ ਕੇਂਦਰ ਸਰਕਾਰ ਵੱਲੋਂ ਨਹੀਂ ਆਇਆ, ਮੈਨੂੰ ਤਾਂ Supreme Court ਦਾ ਜਿਹੜਾ ਹੁਕਮ ਆ ਵੀ ਡੱਲੇਵਾਲ ਸਾਹਿਬ ਨੂੰ ਮਨਾਓ, ਉਹਨਾਂ ਦਾ ਮਰਨ ਵਰਤ ਤੋੜਨ ਵਾਲੇ ਪਾਸੇ ਤੋਰੋ, ਉਹਨਾਂ ਦੀ ਸਿਹਤ ਦਾ ਖਿਆਲ ਰੱਖੋ। ਅਸੀਂ ਤਾਂ ਇਸ ਨਜ਼ਰੀਏ ਤੋਂ ਡੱਲੇਵਾਲ ਸਾਹਿਬ ਦੇ ਨਾਲ ਗੱਲ ਕੀਤੀ ਹੈ। ਮੰਗਾਂ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ, ਮਸਲਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਕਰ ਰਿਹਾ।
ਹੂੰ
ਹੁਣ ਦੇਖੋ ਮੁੱਦੇ ਬਹੁਤ ਨੇ ਨਾ ਜੀ, ਕਿਸਾਨ ਅੰਦੋਲਨ ਬਾਰੇ ਵੀ ਵਿਰੋਧੀ ਧਿਰਾਂ ਨੂੰ, ਸਿਆਸੀ ਪਾਰਟੀਆਂ ਨੂੰ ਬੋਲਣਾ ਚਾਹੀਦਾ ਆ, ਪਰ ਜਿਹੜਾ ਇੱਕ ਕੌਮ ਤੇ ਇੱਕ ਚੋਣ ਵਾਲਾ ਜਿਵੇਂ ਉਹ ਲੈ ਕੇ ਆ ਰਹੇ ਨੇ, ਇਹਨੇ ਤਾਂ ਉਹੀ ਚੂਲਾਂ ਹਿਲਾ ਦੇਣੀਆਂ ਨੇ ਮੁਲਕ ਦੇ ਸਾਰੇ ਲੋਕਤੰਤਰ ਦੀ ਕਹਿ ਲਓ ਜਾਂ ਵੋਟ ਤੰਤਰ ਦੀਆਂ ਕਹਿ ਲਓ।
ਤੋਂ ਬਹੁਤ ਵੱਡੇ ਮਸਲੇ ਨੇ। ਇਹੀ ਜਿਹੀ ਹਾਲਤ ਦੇ ਵਿੱਚ ਆ ਨਾ ਜੀ ਫਿਰ ਮਤਲਬ ਇੰਨੀਆਂ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਵੀ ਨੋਟਿਸ ਨਾ ਲਓ ਕਿਸੇ ਵੱਲ, ਚੁੱਪੇ ਕਰ ਦੋ, ਇਹ ਵੀ ਆਪਦੇ ਆਪ 'ਚ ਬੜਾ ਫਿਕਰਮੰਦੀ ਵਾਲੀ ਗੱਲ ਆ।
ਬਿਲਕੁਲ। ਅੱਛਾ, ਇਹਦੇ ਵਿੱਚ ਇੱਕ ਹੋਰ ਖਾਸ ਗੱਲ ਇਹ ਹੈ ਨਾ, ਕਿਉਂਕਿ ਜਦੋਂ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਜ਼ਿਕਰ ਕਰਦਾ, ਕਿਉਂਕਿ ਉਦੋਂ ਜਦੋਂ ਪਹਿਲਾਂ ਅੰਦੋਲਨ ਹੋਇਆ ਸੀ ਉਦੋਂ ਵੀ ਪੰਥ ਬਨਾਮ ਕਾਮਰੇਡ ਜਾਂ ਸਿੱਖ ਬਨਾਮ ਕਾਮਰੇਡ ਇਦਾਂ ਦੀਆਂ ਗੱਲਾਂ ਚੱਲੀਆਂ ਸੀਗੀਆਂ ਅੰਦੋਲਨ ਦੇ ਵਿੱਚ। ਹੁਣ ਵੀ ਇਹੀ ਗੱਲਾਂ ਲਗਾਤਾਰ ਚੱਲ ਰਹੀਆਂ, ਡੱਲੇਵਾਲ ਸਾਹਿਬ ਕਿਹੜੀ ਧਿਰ ਨਾਲ ਨੇ ਜਾਂ ਬਾਕੀ ਜਿਹੜੇ ਐਸਕੇਐਮ ਵਾਲੇ ਉਗਰਾਹਾਂ ਸਾਹਿਬ ਹੋ ਗਏ, ਰੁਲਦੂ ਸਿੰਘ ਮਾਨ ਸਾਹਿਬ, ਉਹ ਕਿਹੜੇ ਪਾਸੇ ਡਟਣਗੇ। ਇੱਥੇ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਐਮਪੀ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦਾ ਪਰਿਵਾਰ ਵੀ ਪਹੁੰਚਿਆ, ਉਹਨਾਂ ਨੇ ਵੀ ਹਮਾਇਤ ਦਿੱਤੀ ਹੈ। ਇਹਦਾ ਮਤਲਬ ਕਿ ਕੀ ਇਹਦੇ ਕੋਈ ਵੱਖਰੇ ਸਿੱਟੇ ਕੱਢੇ ਜਾ ਸਕਦੇ ਨੇ, ਕਿਉਂਕਿ ਜਿਹੜਾ ਨੈਸ਼ਨਲ ਮੀਡੀਆ ਉਹਨੂੰ ਉਸ ਤਰੀਕੇ ਦੇ ਨਾਲ ਇੰਟਰਪ੍ਰੀਟ ਕਰੇਗਾ?
ਨਹੀਂ ਦੇਖੋ ਜੀ, ਗੱਲ ਇਹ ਹੈ ਵੀ ਕਿਸਾਨ ਜਥੇਬੰਦੀਆਂ 'ਚ ਸੱਚੀ ਮੁੱਚੀ ਮਤਭੇਦ ਤਾਂ ਹੈਗੇ ਨੇ, ਇਹਦੇ ਬਾਰੇ ਤਾਂ ਕੋਈ ਦੋ ਰਾਵਾਂ ਨਹੀਂ, ਉਹਨਾਂ ਦੀਆਂ ਸੋਚਾਂ ਪਹੁੰਚਾਂ ਦੇ ਵਿੱਚ ਵਖਰੇਵੇਂ ਹੈਗੇ ਨੇ। ਪਰ ਇਹ ਵੀ ਪੱਕੀ ਗੱਲ ਆ ਵੀ ਪਹਿਲਾਂ ਵੀ ਇਕੱਠੇ ਹੋਏ ਸੀ ਨਾ ਜੀ। ਜੇ ਤੁਸੀਂ ਕਹਿੰਦੇ ਹੋ ਮੰਗਾਂ ਉਹੀ ਨੇ ਜਿਹੜੀਆਂ ਮੋਰਚੇ ਵੇਲੇ ਸੀ, ਇਹ ਥੋੜ੍ਹਾ ਹੁੰਦਾ ਵੀ ਕਿਉਂਕਿ ਮੇਰੀ ਮੰਗ ਸਹੀ ਹੈ ਇਸ ਕਰਕੇ ਸਾਰੇ ਮੇਰੇ ਪਿੱਛੇ ਆ ਜਾਓ। ਉਹਨੂੰ ਲਾਮਬੰਦ ਕਰਨਾ, ਉਹਨਾਂ ਨੂੰ ਸਹਿਮਤ ਕਰਨਾ, ਆਪਣੇ ਨਾਲ ਜੋੜਨਾ, ਇਹਦੇ ਖਾਤਰ ਵੀ ਯਤਨ ਕਰਨੇ ਚਾਹੀਦੇ ਨੇ। ਮੈਂ ਹੁਣ ਉਗਰਾਹਾਂ ਸਾਹਿਬ ਦੀ ਗੱਲ ਸੁਣ ਰਿਹਾ ਸੀ, ਕਹਿੰਦੇ 6 ਮੈਂਬਰੀ ਜਿਹੜੀ ਕਮੇਟੀ ਬਣੀ ਸੀ ਉਹਨੂੰ ਡੱਲੇਵਾਲ ਸਾਹਿਬ ਨੇ ਮਿਲਣ ਤੇ ਨਾ ਕਰਤਾ ਵੀ ਮੈਂ ਤਾਂ ਗੱਲ ਨਹੀਂ ਕਰਨੀ ਤੁਹਾਡੇ ਨਾਲ ਜਿਹੜੀ ਏਕਤਾ ਦੀ ਗੱਲ ਕੀਤੀ ਸੀ। ਪਰ ਹਾਲਤ ਬਦਲਦੀ ਰਹਿੰਦੀ ਆ, ਬਦਲੀ ਹੋਈ ਹਾਲਤ ਦੇ ਵਿੱਚ ਮਤਲਬ ਗੱਲਾਂ ਵੀ ਬਦਲ ਜਾਂਦੀਆਂ ਨੇ, ਉਹਨਾਂ ਦੇ ਅਰਥ ਵੀ ਬਦਲ ਜਾਂਦੇ ਨੇ। ਸੋ ਇਸ ਕਰਕੇ ਜਥੇਬੰਦੀਆਂ ਜੇ ਜਿਵੇਂ ਤੁਸੀਂ ਦੱਸਿਆ ਕੱਲ੍ਹ ਨੂੰ ਮੀਟਿੰਗ ਕਰਨਗੀਆਂ ਜਾਂ ਇਹ ਰੇਲਾਂ ਰੋਕਣ ਦੀ ਗੱਲ ਕਰਦੇ ਆ, ਫਿਰ ਇਹਦੋਂ ਅੱਗੇ ਹੋਰ ਐਕਸ਼ਨ ਦੀ ਗੱਲ ਕਰਦੇ ਆ, ਠੀਕ ਆ। ਪਹਿਲਾਂ ਕਿਹੜਾ ਰੇਲਾਂ ਰੋਕਦੀ ਨਹੀਂ ਰਹੇ, ਪਹਿਲਾਂ ਕਿਹੜਾ ਐਕਸ਼ਨ ਨਹੀਂ ਹੁੰਦੇ ਰਹੇ। ਜੀਟੀ ਰੋਡ ਆ ਜਿਹੜੀ ਕਿੰਨੇ 10-11 ਮਹੀਨਿਆਂ ਦੀ ਰੁਕੀ ਪਈ ਆ ਨਾ ਜੀ, ਤੁਹਾਡੇ ਸਾਹਮਣੇ ਹੀ ਆ ਜੋ ਸਾਰਾ ਕੁਝ ਇਹ ਹੋਇਆ। ਗੱਲ ਤਾਂ ਜਿੰਨਾ ਚਿਰ ਤੱਕ ਲੋਕਾਈ ਤੁਹਾਡੇ ਨਾਲ ਨਹੀਂ ਆਉਂਦੀ, ਜਿੰਨਾ ਚਿਰ ਤੱਕ ਤੁਸੀਂ ਆਪ ਇਕੱਠੇ ਸਿਰ ਜੋੜ ਕੇ ਨਹੀਂ ਬਹਿੰਦੇ, ਉਦੋਂ ਤੱਕ ਸਾਰਥਕ ਨਤੀਜੇ ਨਿਕਲਣੇ ਬਹੁਤ ਔਖੇ ਹੁੰਦੇ ਆ। ਹੁਣ ਤੁਸੀਂ ਮੇਰੀ ਗੱਲ ਸੁਣੋ ਜੀ, ਕਾਲੇ ਪਾਣੀਆਂ ਦਾ ਮੋਰਚਾ ਸੀ, ਕਿੱਧਰ ਗਿਆ ਜੀ ਉਹ? ਤੁਸੀਂ ਇੱਕ ਮਾਮਲੇ ਨੂੰ ਐਂ ਬਣਾ ਦਿੰਦੇ ਹੋ ਜਿਵੇਂ ਜੀਣ ਮਰਨ ਦਾ ਸਵਾਲ ਹੋਵੇ, ਤੇ ਮੁੜ ਕੇ ਉਹਨੂੰ ਭੁਲਾ ਵੀ ਦਿੰਦੇ ਹੋ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਮਤਲਬ ਜੇ ਸਿਰ ਜੋੜ ਕੇ ਬੈਠਾਂਗੇ, ਆਪਸੀ ਸੰਵਾਦ ਰਚਾਵਾਂਗੇ, ਫਿਰ ਕੋਈ ਸਾਂਝਾ ਰਾਹ ਜਾਂ ਸਾਂਝਾ ਹੱਲ ਵੀ ਆ ਜਾਂਦਾ। ਜੇ ਤੁਸੀਂ ਇਹੀ ਕਹਿਣਾ ਮਾਈ ਵੇਜ਼ ਹਾਈਵੇ, ਫਿਰ ਬੜੀਆਂ ਮੁਸ਼ਕਲ ਨੇ ਗੱਲਾਂ।
ਮੋਦੀ ਸਾਹਿਬ
ਸਰਕਾਰਾਂ ਤਾਂ ਚਾਹੁੰਦੀਆਂ ਨੇ ਵੀ ਜਿੰਨਾ ਇਹਨਾਂ ਦਾ ਜਲੂਸ ਨਿਕਲਦਾ ਨਿਕਲੇ।
ਮੈਂ ਜਿਵੇਂ ਕੇਂਦਰੀ ਖੇਤੀਬਾੜੀ ਮੰਤਰੀ ਦੀ ਗੱਲ ਕੀਤੀ ਸੀ ਨਾ ਕਿ ਉਹ ਸੰਸਦ 'ਚ ਕੀ ਕਹਿ ਰਹੇ ਨੇ, ਮੋਦੀ ਸਾਹਿਬ ਦਾ ਵੀ ਬਿਆਨ ਆਇਆ, ਉਹਨਾਂ ਨੇ ਕਿਸਾਨਾਂ ਦੇ ਮੁੱਦੇ ਤੇ ਕਾਂਗਰਸ ਨੂੰ ਲੰਮੇ ਹੱਥੀਂ ਲਿਆ। ਉਹ ਕਹਿੰਦੇ ਕਿ ਇਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਪਰ ਕਿਸਾਨਾਂ ਲਈ ਕੁਝ ਵੀ ਕਰਦੇ ਨੇ, ਨਾ ਖੁਦ ਕੁਝ ਕਰਦੇ ਨੇ ਨਾ ਦੂਜਿਆਂ ਨੂੰ ਕਰਨ ਦਿੰਦੇ ਨੇ। ਤੇ ਭਾਜਪਾ ਦੀ ਨੀਤੀ ਕਹਿੰਦੇ ਵਿਵਾਦ ਦੀ ਨਹੀਂ ਸੰਵਾਦ ਦੀ ਆ, ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਸੰਵਾਦ ਰਚਾਈਏ। ਅਸੀਂ ਕਹਿੰਦੇ ਵਿਰੋਧ 'ਚ ਭਰੋਸਾ ਨਹੀਂ ਕਰਦੇ, ਅਸੀਂ ਹੱਲ 'ਤੇ ਯਕੀਨ ਕਰਦੇ ਹਾਂ। ਤੇ ਜੇ ਹੱਲ ਹੋਇਆ ਹੁੰਦਾ ਤੇ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਕਿਉਂ ਬਹਿਣਾ ਪੈਂਦਾ, ਜਾਂ ਫਿਰ ਕਿਸਾਨੀ ਜਿਹੜੀ ਹੈ ਉਹ ਖੁਦਕੁਸ਼ੀਆਂ ਦੇ ਰਾਹ ਜਾਂ ਮਜ਼ਦੂਰਾਂ ਨੂੰ ਉਹਨਾਂ ਦਾ ਉਹ ਹੱਕ ਨਾ ਮਿਲਣਾ, ਤੇ ਜੋ ਮੋਦੀ ਸਾਹਿਬ ਕਹਿ ਰਹੇ ਨੇ ਉਹਦੇ ਤੇ ਭਰੋਸਾ ਹੁਣ ਕਿੱਦਾਂ ਕੀਤਾ ਜਾਵੇ? ਜਾਂ ਜਿਵੇਂ ਕਹਿੰਦੇ ਕਿ ਝੂਠ ਜਿੰਨਾ ਵੱਡਾ ਮਾਰਿਆ ਜਾਵੇ, ਜਿੰਨਾ ਵੱਧ ਤੋਂ ਵੱਧ ਬੋਲਿਆ ਜਾਵੇ, ਉਹ ਮੁੜ ਕੇ ਸੱਚ ਲੱਗਣ ਲੱਗ ਜਾਂਦਾ।
ਭਾਜਪਾ ਹਿੰਦੂ ਰਾਸ਼ਟਰ ਬਣਾਉਣ ਦੇ ਰਾਹ ਪਈ ਹੋਈ ਹੈ, ਇਸੇ ਕਰਕੇ ਸੰਕਲਪ ਬਦਲਦੀ ਆ। ਜਿਹੜਾ ਆਪਾਂ ਵੀ ਪੜ੍ਹਦੇ ਹੁੰਦੇ ਸੀ ਜਦੋਂ ਸਕੂਲਾਂ 'ਚ, ਉਦੋਂ ਸੰਵਿਧਾਨ ਬਾਰੇ ਕਿਹਾ ਜਾਂਦਾ ਸੀ ਵੀ ਇਹ ਫੈਡਰਲ ਵੀ ਆ, ਯੂਨਿਟਰੀ ਵੀ ਆ, ਇਕਾਤਮਕ ਵੀ ਆ, ਸੰਘਾਤਮਕ ਵੀ ਆ। ਫੈਡਰਲ ਹੁਣ ਇਹਨਾਂ ਨੇ ਇੱਕ ਨਵੀਂ ਟਰਮ ਕੱਢ ਲਈ, ਕੋਆਪਰੇਟਿਵ ਫੈਡਰਲਿਜ਼ਮ। ਕੋਆਪਰੇਟਿਵ ਫੈਡਰਲਿਜ਼ਮ ਦਾ ਮਤਲਬ ਹੈ ਵੀ ਜੋ ਕੇਂਦਰ ਫੈਸਲੇ ਲੈਂਦਾ ਉਹਦੇ ਨਾਲ ਸਹਿਯੋਗ ਕਰੋ। ਰਾਜਾਂ ਤੋਂ ਤਾਂ ਸਾਰੀ ਹੱਕ ਖੋਹਲੇ ਜੀ ਫੈਸਲੇ ਲੈਣ ਦੇ।
ਬਿਲਕੁਲ।
ਤੁਸੀਂ ਦੇਖੋ GST ਦੀ ਤਰਜ਼ ਤੇ ਆ ਹੁਣ ਜਿਹੜੀ ਚਿੱਠੀ ਆਈ ਆ, ਮਤਲਬ ਮੰਡੀਕਰਨ ਬਾਰੇ ਕੇਂਦਰ ਮੰਤਰੀ ਦੀ ਵੀ ਮਾਡਲ ਪਾਲਿਸੀ ਅਸੀਂ ਬਣਾ ਰਹੇ ਹਾਂ। GST ਵੇਲੇ ਵੀ ਉਸੇ ਤਰ੍ਹਾਂ ਕੀਤਾ ਸੀ। ਉਹ ਕਹਿੰਦੇ ਆ ਨਾ ਵੀ ਉਹ ਫਿਰ ਨੱਥ ਚੜਾਉਣ ਨੂੰ ਤੇ ਉਹ ਫਿਰ ਨੱਕ ਵਢਾਉਣ ਨੂੰ, ਹਾਲਤ ਤਾਂ ਇਹ ਬਣੀ ਹੋਈ ਆ। ਸੋ ਸੰਵਾਦ ਦਾ ਮੋਦੀ ਨਾਲ ਕੀ ਸੰਬੰਧ ਆ? ਮੋਦੀ ਨੇ ਫਿਰ ਕਦੇ ਪ੍ਰੈਸ ਕਾਨਫਰੰਸ ਕੀਤੀ ਆ? ਮੋਦੀ ਨੇ ਕਦੇ ਮੀਟਿੰਗਾਂ ਕੀਤੀਆਂ ਨੇ? ਮਤਲਬ ਐਵੇਂ ਤੁਸੀਂ ਕਹੀ ਜਾਓ ਵੀ ਸਾਡੀ ਤਾਂ ਜੀ ਨੀਤੀ ਇਹ ਆ, ਸਾਡੀ ਤਾਂ ਇਹ ਨੀਤੀ ਆ, ਅਮਲ ਉਦੋਂ ਬਿਲਕੁਲ ਉਲਟ ਹੋ ਰਿਹਾ। ਸੋ ਇਸ ਕਰਕੇ ਗੁੰਮਰਾਹ ਕੁਨ ਤੇ ਝੋਲਾ ਪਾਊ ਗੱਲਾਂ ਨੇ ਪ੍ਰਧਾਨ ਮੰਤਰੀ ਦੀਆਂ, ਹੋਰ ਮੈਨੂੰ ਤਾਂ ਇਸ ਤੋਂ ਕੋਈ ਖਾਸ ਗੱਲ ਲੱਗਦੀ ਨਹੀਂ।
ਅੱਛਾ, ਜਾਂਦੇ ਜਾਂਦੇ ਵਨ ਨੇਸ਼ਨ ਵਨ ਇਲੈਕਸ਼ਨ ਤੁਸੀਂ ਵਿੱਚ ਥੋੜਾ ਉਹਦਾ ਜ਼ਿਕਰ ਕੀਤਾ। ਇੱਕ ਦੇਸ਼ ਇੱਕ ਚੋਣ ਦਾ ਬਿੱਲ ਜਿਹੜਾ ਉਹ ਲੋਕ ਸਭਾ 'ਚ ਪੇਸ਼ ਹੋ ਗਿਆ ਤੇ ਹੱਕ 'ਚ 269 ਤੇ ਵਿਰੋਧ ਦੇ ਵਿੱਚ 198 ਵੋਟਾਂ ਪਈਆਂ। ਜੁਆਇੰਟ ਪਾਰਲੀਮੈਂਟਰੀ ਜਿਹੜੀ ਕਮੇਟੀ ਆ ਉਹ ਉਹਨੂੰ ਬਿੱਲ ਭੇਜ ਦਿੱਤਾ ਗਿਆ। ਰੌਲਾ ਰੱਪਾ ਉੱਤੇ ਵੀ ਕਾਫੀ ਪੈ ਰਿਹਾ, ਸੰਸਦ ਦੇ ਵਿੱਚ ਵੀ ਵਿਰੋਧ ਵਿਰੋਧੀ ਧਿਰਾਂ ਵੱਲੋਂ ਕੀਤਾ ਜਾ ਰਿਹਾ, ਖਾਸ ਕਰ ਕਾਂਗਰਸ ਦੇ ਵੱਲੋਂ। ਕੇਂਦਰ ਦੀ ਮਨਸ਼ਾ ਹੁਣ ਇੱਥੇ ਗੱਲ ਉੱਥੇ ਹੀ ਆ ਗਈ ਨਾ ਕਿ ਜਿਵੇਂ ਤੁਸੀਂ ਫੈਡਰਲਿਜ਼ਮ ਦੀ ਗੱਲ ਕੀਤੀ, ਉਹ ਕਹਿ ਰਹੇ ਨੇ ਕਿ ਸਿੱਧਾ ਸਿੱਧਾ ਹਮਲਾ ਹੈ ਫੈਡਰਲਿਜ਼ਮ ਦੇ ਉੱਤੇ, ਤੇ ਉਹ ਫਿਰ ਵੀ ਇਹਦੇ ਬਾਵਜੂਦ ਵੀ ਇਹਨੂੰ ਲਾਗੂ ਕਰਨ ਲਈ ਤਿਆਰ ਨੇ ਜਾਂ ਉਹਨਾਂ ਨੇ ਆਪਣਾ ਜੋ ਮਨਾਉਣਾ ਸੀ ਉਸ ਢੰਗ ਨਾਲ ਮਨਾ ਚੁੱਕੇ ਨੇ। ਇਸ ਤੋਂ ਅੱਗੇ ਮੁਲਕ ਦਾ ਭਵਿੱਖ ਫਿਰ ਅਸੀਂ ਕੀ ਵੇਖੀਏ ਕਿ ਕੀ ਇਹ ਚੋਣਾਂ ਇੱਕ ਦੇਸ਼ ਇੱਕ ਚੋਣ ਉਹਦਾ ਮਤਲਬ ਕਿ ਵਾਕਈ ਉਸ ਅਮਲ ਵੱਲ ਅੱਗੇ ਤੁਰ ਕੇ ਮੁਲਕ ਨੂੰ ਹਿੰਦੂਤਵੀ ਸਿਆਸਤ ਨੂੰ ਹੋਰ ਵੱਡਾ ਝੰਡਾ ਬਰਦਾਰ ਉਹਦੇ ਬਣਨਗੇ, ਜਾਂ ਇਹ ਕਰਨਾ ਕੀ ਚਾਹੁੰਦੇ ਨੇ, ਇਸ ਦੇ ਜ਼ਰੀਏ ਕੀ ਮੈਸੇਜ ਦੇਣਾ ਚਾਹੁੰਦੇ ਨੇ, ਜਾਂ ਉਹਦੇ ਤੋਂ ਬਾਅਦ ਮੁਲਕ ਕਿਹੋ ਜਿਹਾ ਹੋ ਸਕਦਾ ਫਿਰ?
ਦੇਖੋ ਜੀ, ਜਦੋਂ ਤੁਸੀਂ ਰਾਮਨਾਥ ਕੋਵਿੰਦ ਰਿਪੋਰਟ ਆ, ਉਹਦੇ ਵਿੱਚ ਇੱਕ ਗੱਲ ਇਹ ਵੀ ਲਿਖੀ ਹੋਈ ਆ ਵੀ ਇਹਦੇ ਲਈ ਸਹਿਮਤੀ ਬਣਾਉਣੀ ਜ਼ਰੂਰੀ ਆ। ਜੇ ਤੁਸੀਂ ਅਚਾਨਕ 18 ਤਾਂ ਸੰਵਿਧਾਨ ਕਹਿੰਦੇ ਆ ਸੋਧਾਂ ਕਰਨੀਆਂ ਪੈਣਗੀਆਂ ਪਹਿਲਾਂ। ਜੇ ਤੁਸੀਂ ਇਸੇ ਤਰ੍ਹਾਂ ਕਰਨਾ ਵੀ ਚਲੋ ਜੁਆਇੰਟ ਪਾਰਲੀਮੈਂਟਰੀ ਕਮੇਟੀ ਕੋਲੇ ਤੁਸੀਂ ਭੇਜਤਾ ਜਾਂ ਹੋਰ ਤੁਸੀਂ ਇਹੋ ਜਿਹਾ ਕੁਝ ਕਰ ਲਓਗੇ, ਇਹਦਾ ਮਤਲਬ ਜਦੋਂ ਇੱਕ ਦੇਸ਼ ਇੱਕ ਚੋਣ ਹੋਊਗੀ ਉਹਦੇ ਵਿੱਚੋਂ ਫਿਰ ਮੁੱਦੇ ਵੀ ਉਹੀ ਹੋਣਗੇ, ਮੁਲਕ ਪੱਧਰ ਦੇ ਮੁੱਦੇ ਹੋਣਗੇ ਨਾ ਜੀ, ਫਿਰ ਸੂਬਿਆਂ ਦੇ ਮੁੱਦੇ ਕਿੱਧਰ ਜਾਣਗੇ? ਹੁਣ ਜਿਹੜਾ ਹੁੰਦਾ ਵੀ ਲੋਕ ਸਭਾ ਵੇਲੇ ਰਿਜ਼ਲਟ ਹੋਰ ਹੁੰਦੇ ਨੇ, ਮਤਲਬ ਵਿਧਾਨ ਸਭਾ ਵੇਲੇ ਹੋਰ ਹੁੰਦੇ ਨੇ, ਫਿਰ ਤਾਂ ਇਹੀ ਹੈ ਨਾ ਵੀ ਤੁਸੀਂ ਵਰਤਾਂਤ ਇਹੋ ਜਿਹਾ ਸਿਰਜਣਾ ਚਾਹੁੰਦੇ ਹੋ ਜਿਹਦੇ ਵਿੱਚ ਇਹ ਜਿਹੜਾ ਯੂਨੀਅਨ ਆਫ ਸਟੇਟਸ, ਤੁਸੀਂ ਕਹਿੰਦੇ ਨਹੀਂ ਜੀ ਦੇਸ਼ ਸਭ ਤੋਂ ਪਹਿਲਾਂ, ਦੇਸ਼ ਸਭ ਤੋਂ ਪਹਿਲਾਂ, ਦੇਸ਼ ਬਣਾਇਆ ਵੀ ਕਿੰਨੇ ਦੇਸ਼ਾਂ ਨੇ ਰਲ ਕੇ ਆ, ਉਹਨਾਂ ਦੀ ਹੋਂਦ ਖਤਮ ਕਰਕੇ ਤੁਸੀਂ ਦੇਸ਼ ਨੂੰ ਹਿੰਦੂ ਰਾਸ਼ਟਰ ਜੇ ਬਣਾਓਗੇ ਫਿਰ ਇਹਦੇ ਨਤੀਜੇ ਮਾੜੇ ਨਿਕਲਣੇ ਸੁਖਵਿੰਦਰ ਜੀ। ਆਉਣ ਵਾਲੇ ਸਮੇਂ 'ਚ ਆਪਾਂ ਦੇਖ ਲਾਂਗੇ ਕੀ ਬਣਦਾ।
ਸ਼ੁਕਰੀਆ ਮਾਲੀ ਸਾਹਿਬ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ ਜੀ।